ਹਾਂਜੀ।
ਕਰਤਾ ਕੰਮ ਖਰਾਬ ਮੀਂਹ ਨੇ?
ਕਰਤਾ। ਕਰਤਾ, ਕਹਿੰਦਾ ਕਿ ਉਹੀ ਕੰਮ ਕਰਤਾ ਜਿਹਤੇ ਮੈਂ ਡਰਦਾ ਸੀ।
ਬਚਾਓ ਆ ਹਲੇ ਕਿ ਕਿਆ ਹਿਸਾਬ ਕਿਤਾਬ ਆ?
ਨਹੀਂ, ਬਚਾਓ ਤਾਂ ਚਲੋ ਬਚਾਓ ਹੀ ਹੈ, ਹਵਾ ਨਾ ਆਵੇ ਬਸ।
ਮੀਂਹ ਤਾਂ ਬਹੁਤ ਪਿਆ।
ਮੀਂਹ ਤਾਂ ਬਹੁਤ ਪੈ ਲਿਆ। ਮੀਂਹ ਦਾ ਕਿਆ ਅੰਤ ਹੈ?
ਗਲੀਆਂ ਨਾਲੀਆਂ ਭਰੀਆਂ ਪਈਆਂ। ਲੈ ਬਾਈ, ਪੰਮੇ ਦੇ ਖੇਤ ਆ।
ਪੰਮਾ ਗਿਆ ਵਾ ਅੱਜ
ਇਹ ਕਿਹੜੀ ਹੈ ਬੀਜ ਬੂਜ?
ਉਹੀ ਬੀਜ ਹੈ ਆਪਣੇ ਵਾਲਾ ਹੀ।
68?
ਆਪਣੇ ਤੇ ਹੀ ਲਿਆਇਆ ਪੱਟ ਕੇ ਇਹ।
468।
ਹੋਰ, ਇਹ ਤਾਂ ਕਹਿੰਦਾ ਹੁਣ ਮੈਂ ਸਾਲਾ ਪੰਗਾ ਲੈ ਲਿਆ। ਆਪਣੀ ਛੱਡੇ ਦਿੱਤੀ, ਆ ਬੀਜਤੀ। ਹਾਂ, ਆਪਣੀ ਛੱਡਤੀ ਉਹਨੇ, ਆਹ ਬੀਜਤੀ। ਸਾਡੇ ਵਾਲੀ ਪੱਟ।
ਇਹਦਾ ਇਹੀ ਪੰਗਾ।
ਆਹ ਕੱਲ੍ਹ ਜੀਰੀ ਖੜੀ ਸੀ ਭਾਈ, ਆਹ ਵੀ ਵਿਛ ਗਈ ਅੱਜ। ਸਾਰੀ ਵਿਛ ਗਈ, ਸਾਰੀ ਵਿਛ ਗਈ, ਆਹ ਵੀ ਲੈ ਲੈ।
ਹਾਂ ਲੈ।
ਸਾਰੀ ਵਿਛ ਗਈ। ਹੁਣ ਇਹ ਸਮਝ ਵੀ ਤੂੰ ਬੀਜਾਂ ਦੇ ਫਰਕ ਹੈ ਆਪਣਾ। ਆਹ ਵੀ ਦਸੇ ਹੈ।
ਆਹ ਏਰੀਆ ਨੂੰ, ਆਹ ਏਰੀਆ ਨਹੀਂ ਹਿੱਲਿਆ ਚ।
ਇਹ ਏਰੀਆ ਹਿੱਲਣੀ ਰੇਸਲੀ ਜ਼ਮੀਨ ਹੈ ਯਾਰ ਇਹ।
ਹਾਂ, ਕੋਈ ਨਹੀਂ।
ਸਾਰੇ ਦੇਖ ਲੈ, ਕੋਈ ਤੱਗੀ ਨਹੀਂ ਹਿੱਲੀ, ਉਹ ਪਿੱਛੇ
ਕੋਈ ਵੀ ਨਹੀਂ ਹਿੱਲੀ। ਹਾਂ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਦੇਖ ਲੈ ਝੋਟੀ।
ਝੋਟੀ ਤਕੜੀ ਬਾਈ।
ਹੈਂ?
ਤਕੜੀ ਝੋਟੀ ਆ।
ਹੋਰ ਬਹੁਤ ਮੀਂਹ ਪੈ ਲਿਆ। ਹੁਣ ਹਵਾ ਨੇ ਕੰਮ ਪੱਟੀ ਮੇ ਟਿਕਾਣੀ ਹੈ, ਬਾਤ ਆ ਪਸ਼ਵਾ ਗਈ। ਇਹਨੇ ਪੱਟੀ ਮੇ ਟਿਕਾਣੀ ਹੈ, ਹੁਣ ਧਾਨ ਸਿੱਟਣੇ ਨੇ। ਹੈ ਬਈ?
ਹਾਂ।
ਇਹਨੇ ਧਾਨ ਸਿੱਟਣੇ ਆ ਹੁਣ। ਇਹ ਧਾਨ ਸਿੱਟੂਗੀ ਹੁਣ। ਇਹ ਕੰਮ ਖਰਾਬ ਕਰੂਗਾ ਬਾਈ। ਹੋ ਗਿਆ ਹੁਣ ਆ ਗਿਆ ਇਹ। ਹੋ ਗਿਆ।
ਜਿਹੜੀ ਤੇਰੀ ਮੰਡ ਮਾ ਹੋਈ ਵੀ ਆ।
ਹੈਂ?
ਮੰਡ ਮਾ।
ਹਾਂ।
ਹੇਠਾਂ ਗਿਰੀ ਵੀ ਆ।
ਚੱਲ ਹੇਠਾਂ ਗਿਰੀ ਵੀ ਤਾਂ ਪਾਣੀ ਮੰਨ ਕੇ ਚੱਲ, ਜੇ ਹੁਣ ਪੈ ਵੀ ਗਿਆ, ਹੁਣ ਪਾਣੀ ਪੈ ਗਿਆ, ਤੈਨੂੰ ਸਵੇਰੇ ਸਾਈ ਪਾਣੀ ਨਹੀਂ ਦਿਖਣਾ ਉੱਥੇ। ਤੇੜਾਂ ਜਿਹਾ ਪੱਟ ਜਾਣਾ ਉਹਨੇ। ਯਾਨੀ ਖਰਾਬੀ ਤਾਂ ਸਾਲੀ ਹੀ ਆ ਹੁਣ।
ਜਿਹੜੀ ਗਿਰੀ ਵੀ ਉਹਦਾ ਦਾਣਾ ਝੜਨਾ।
ਦਾਣਾ ਝੜਨਾ ਨਹੀਂ, ਜੰਮਣਾ ਦਾਣਾ।
ਉਹਦਾ ਖਰਾਬ ਕਰਨਾ।
ਹਾਂ, ਇਹ ਕੰਮ ਹੋਣਾ।
ਪਾਣੀ ਪੂਣੀ ਦਾ ਕੋਈ ਚੱਕਰ ਨਹੀਂ, ਤੇ ਪਾਣੀ ਤਾਂ ਹੇਠਾਂ ਜਾਂਦਾ।
ਪਾਣੀ ਤਾਂ ਹੇਠਾਂ ਚੱਲ ਜਾਣਾ।
ਤੇੜਾ ਪਈ ਵੀ ਉੱਥੇ।
ਸਲਾਬਾ ਫੜ ਜਾਂਦਾ ਜੀ।
ਪਾਣੀ ਦਾ ਕੋਈ ਚੱਕਰ ਨਹੀਂ।
ਜੰਮਣੀ ਹੈ। ਸਾਰਾ ਹੀ ਖਰਾਬ ਹੁੰਦਾ ਕੰਮ ਯਾਰ, ਸਾਰਾ ਹੀ ਕੰਮ ਖਰਾਬ ਹੈ। ਹੁਣ ਤਾਂ ਚਾਹੀਦਾ ਨਹੀਂ ਤਾਂ ਫਜ਼ੂਲ ਪੈ ਗਿਆ। ਚੱਲ ਆਪਣੇ ਅੱਜ ਪਿਆ, ਕੱਲ੍ਹ ਹੁਣ ਜਿੱਥੇ ਕੱਲ੍ਹ ਪਿਆ ਉੱਥੇ ਫੇਰ ਪੈਂਦਾ ਹੁਣ। ਉੱਥੇ ਕੱਲ੍ਹ ਵੀ ਬਹੁਤ ਪੈ ਲਿਆ।
ਕਿੱਥੇ?
ਜਿਹੜਾ ਰਜਿੰਦਰਗੜ੍ਹ ਹੋ ਗਿਆ, ਉੱਥੇ ਕੱਲ੍ਹ ਵੀ ਮੀਂਹ ਬਹੁਤ ਪੈ ਲਿਆ, ਅੱਜ ਫੇਰ ਪੈਂਦਾ ਸਾਲਾ ਹੁਣ।
ਆਪਣੇ ਤਾਂ ਮੀਂਹ ਲੇਟ ਆਇਆ।
ਮੋਰਿੰਡੇ ਕਿੰਨੀ ਕੱਲ੍ਹ ਘੱਟ ਦਾ, ਅੱਜ ਜ਼ਿਆਦਾ ਹੋ ਗਿਆ।
ਰੋਪੜ ਸਵੇਰ ਦੀ ਚੱਲਦਾ ਕੰਮ।
ਫੇਰ ਉਹ ਐ ਨਾ ਗੁਰਿੰਦਰ ਨੂੰ ਲੈਣ ਗਿਆ।
ਹਾਂ।
ਅੱਜ ਕਿੰਨਾ ਕੁ ਆਪਣੇ ਪਿੰਡ ਦਾ ਫਰਕ ਹੈ। ਅੱਡਾ ਸੁੱਕਾ ਪਿਆ। ਹਾਲੇ ਬੱਦਲ ਚੜ੍ਹਿਆ, ਮੈਂ ਮੁੰਡੇ ਨੂੰ ਬਿਠਾ ਲਿਆ ਮੈਂ ਸਕੂਲ ਤੇ, ਨਿਆਣਿਆਂ ਨੂੰ। ਅਜਾ ਮੈਂ ਅੱਡੇ ਪਰੇ ਗਿਆ, ਅੱਡਾ ਸੁੱਕਾ ਏ। ਉਹਦੇ ਗਾਹਾਂ ਮੀਂਹ ਇੰਨਾ ਪਿਆ ਢਾਬੇ ਕੋਲ ਨੂੰ, ਜਿੱਥੇ ਨੂੰ ਆਪਣੀ ਲੋਹੇ ਦੀ ਦੁਕਾਨ ਹੈ, ਉੱਥੇ ਪੂਰੇ ਕੱਪੜੇ ਭਿਉਂ ਪੰਡਾਲੀ ਚੱਲਿਆ ਪਿਆ ਤਾ। ਉਹਦੇ ਬਾਅਦ ਹਟਿਆ ਪਿਆ ਤਾ ਮੀਂਹ ਪੈ ਕੇ। ਜਦ ਨੂੰ ਮੈਂ ਘਰਾਂ ਨੂੰ, ਘਰਾਂ ਪਰ ਨੱਠ ਕੇ ਵੜਿਆ ਫਿਰ ਤਾਂ ਮੁੜ ਕੇ ਆ ਕੇ, ਇੰਨਾ ਮੀਂਹ ਪਿਆ। ਜਦ ਤੱਕ ਹਟੇ ਹੀ ਨਹੀਂ ਸਾਲਾ, 1 ਵਜੇ ਦਾ ਪੈਂਦਾ, ਨਾ, 12 ਵਜੇ ਦਾ ਪੈਂਦਾ। 12 ਵਜੇ ਦਾ ਸਟਾਰਟ ਹੋਇਆ ਪਿਆ। ਹੁਣ ਮੰਨ ਕੇ ਚੱਲ ਤੂੰ 2 ਵੱਜਣੇ ਵਾਲੇ ਹੋਣੇ ਆ।
2 ਪੂਰੇ ਵੱਜ ਗਏ।
ਫੇਰ 2 ਵੱਜ ਕੇ 15 ਮਿੰਟ ਹੋ ਗਏ।
ਫੇਰ?
ਆਹ ਜਿਹੜਾ ਘੋਰ ਦਾ ਹੈਗਾ ਨਾ ਪੱਤਰਕਾਰੀ ਹੈ, ਕੀ ਪਰ ਇਹਦੇ ਨਿਖੜ ਜੂਗਾ, ਪਛਵਾ ਗਈ। ਹੁਣ ਨਾ ਪਵੇ, ਹੁਣ ਵੀ ਬਚਾਓ ਹੈ।
ਕਿਹੜੇ ਟਾਈਮ ਪੈਣ ਲੱਗਿਆ ਸਾਰਾ ਸੌਣ?
ਸਹੀ ਤੂੰ, ਬਿਮਾਰੀ ਚੱਕ ਕੇ ਨੇ ਹੁਣ।
ਸਾਰਾ ਸੌਣ ਨਹੀਂ ਪਿਆ।
15 ਦਿਨ ਮਸ਼ੀਨ ਨਹੀਂ ਵੜਦੀ ਖੇਤ ਮਾ।
ਸੌਣ, ਭਾਦੋ, ਅੱਸੂ।
ਹੋਰ?
ਹੁਣ ਪਿਆ ਜਾ ਕੇ ਦੇਖ ਲੈ।
ਦੇਖ ਲੈ।
15 ਦਿਨ ਨਹੀਂ ਮਸ਼ੀਨ ਬਣਨੀ ਹੁਣ। 15 ਦਿਨ ਤਾਂ ਭੁੱਲ ਜਾਓ। ਜਿੱਥੇ ਹੁਣ ਨੀਵੇਂ ਖੇਤ ਹੈ, 15 ਦਿਨ ਨਹੀਂ ਚੱਲਣੀ ਇੱਥੇ।
ਹਾਂ। ਉੱਚਾ ਮੈਂ ਚੱਲਣੀ ਸਲਾਬ ਤਾਂ ਰਹਿਣੀ, ਸਲਾਬ ਚੱਲਣੀ ਉਹਦੇ।
ਸਲਾਬ ਤਾਂ ਰਹਿਣੀ ਹੈ।
ਐਨ ਸੁੱਕੇ ਯਾਰ।
ਨਹੀਂ, 10 ਦਿਨ ਤਾਂ ਪੱਕੇ ਹੈ।
ਇਹ ਇੱਕ ਵਾਲਾ ਕੰਮ ਗਿਆ ਹੁਣ।
ਬਸ ਉਹ ਇੱਕ ਵਾਲਾ ਗਿਆ ਕੰਮ।
ਜਿਹਨਾਂ ਨੇ ਇੱਕ ਨੂੰ ਬਣਾਉਣੀ ਸੀ।
ਹਾਂ, ਉਹ ਗਿਆ।
ਉਹ ਹੁਣ ਆਪਣਾ 5-6 ਪਰ ਗਿਆ।
ਹੋਰ ਉਹ ਗਿਆ ਕੰਮ। ਅੱਜ ਮੈਂ ਧਨੀਆ ਧੁਨੀਆ ਗਠਿਆਂ ਨੂੰ ਪਾਣੀ ਲਾਤਾ ਤਾ, ਲਸਣ ਨੂੰ
ਆ ਗੱਠੇ ਦੇਖ ਲੈ, ਪਾਣੀ ਗੱਠੇ ਨੂੰ ਲਾਤਾ ਦੇਖ ਲੈ।
ਲਾਤਾ ਪਾਣੀ ਗਠੇ ਟੁੱਟ ਗਏ ਸਾਲੇ ਜਿਹਦੇ ਪਾਣੀ ਟੁੱਟ ਗਏ ਇਹਦੇ ਵੀ।
ਗੜਾ ਦੇਖਦੇ ਨਹੀਂ ਕਿਤੇ, ਲਸਣ ਲੁਸਣ ਕੋਈ ਨਹੀਂ ਦਿਖਦਾ ਹੈਗਾ।
ਉਧਰ ਘਰਾਂ ਬੀਜੀ ਤੀ ਤੇਰੀ ਪਾਲਕ ਪੂਲਕ, ਉਹ ਵੀ ਗੁੰਮੇ ਪਈ ਭਰੀ ਪਈ, ਉਹਦੇ ਪਾਣੀ ਕੱਢੂਗਾ ਹੁਣ।
ਉਹ ਵੀ ਗੁੰਮ। ਇਹ ਜੀ ਪਾਣੀ ਕੱਢਦੇ ਆ ਉਧਰ ਨੂੰ, ਉਧਰ ਨੂੰ।
ਕੱਢ ਨਿਕਲ ਗਿਆ ਪਾਣੀ ਉਹਦਾ ਤਾਂ, ਨੱਕਾ ਟੁੱਟ ਗਿਆ ਉਹਦੇ ਉੱਪਰ, ਨੱਕਾ ਟੁੱਟ ਗਿਆ ਉਧਰ ਨੂੰ, ਉਤਰ ਜਾਣਾ ਸਾਰੇ।
ਹਾਂ, ਖੇਤ ਮਾਈ ਗੇਰ ਦੇ ਲਸਣ ਤਾਂ ਹੋਊਗਾ।
ਅਜਾ ਤੇ ਕੰਪਿਊਟਰ ਦਾ ਫੋਨ ਆਇਆ ਪਤਾ, ਕਹਿੰਦਾ ਕਰਕੇ ਜਾਇਓ। ਮੈਂ ਬਾਈ ਹੋ ਗਏ ਵੇ ਮਿਲ ਨੂੰ ਅੱਜ ਆਮ ਜਲਾਸ ਦਾ ਮਿੱਲ ਚ।
ਅੱਛਾ, ਉੱਥੇ ਆਪਾਂ ਵੀ ਚਲੇ ਜਾਣਾ ਤਾਂ।
ਹਾਂ, ਮੈਂ ਤਾਂ ਫੋਨ ਕਰਨਾ ਤਾਂ ਤੈਂ ਕੱਲ ਦੱਸਿਆ ਤਾਂ ਹੈ ਨਹੀਂ ਤੈਂ।
ਮੈਨੂੰ ਹੁਣ ਕਿਆ ਪਤਾ, ਮੈਨੂੰ ਕਿਆ ਪੁੱਛਿਆ ਕਿਸੇ ਨੇ?
ਲੈ, ਤੈਂ ਦੱਸਿਆ ਹੀ ਨਹੀਂ ਫਿਰ ਇਹਨਾਂ ਨੇ।
ਮੈਨੂੰ ਕਿਆ ਪਤਾ ਵੀ ਆਮ ਚੱਲਾ ਹੁਣ।
ਕੱਲ ਅੱਜ ਦਾ।
ਤਾਂ ਗੰਨਿਆਂ ਨੂੰ ਪਤਾ ਹੋਊ।
ਆਹੋ, ਨਾ ਨਾ, ਉਹਦੇ ਪਾਇਆ ਪਿਆ ਨਹੀਂ ਹੈ ਕਰ ਗਰੁੱਪ 'ਚ।
ਮੈਂ ਗਰੁੱਪਾਂ ਥੋੜੀ ਆ।
ਨਾ ਨਾ, ਇਹ ਮਿਲ ਵਾਲੀ ਹੈ ਨਹੀਂ ਤੂੰ, ਉਹ ਮੁੰਡਾ ਪਾ ਦਿੰਦਾ ਉਹ ਤਾਂ।
ਮੈਂ ਕਿੱਥੇ, ਡੈਡੀ ਆ ਇੱਥੇ। ਡੈਡੀ ਆ, ਮੈਂ ਥੋੜੀ।
ਅੱਛਾ,
ਦੱਸ ਦੇ, ਆਪਾਂ ਗੱਡੀ 'ਚ ਚੱਲਣਾ ਉਧਰ ਨੂੰ।
ਹੋਰ ਕਿਆ, ਗਏ ਵੇ ਆਪਣੇ ਪਿੰਡ ਦੇ 7-8 ਜਣੇ ਬੰਦੇ।
ਮੀਂਹ ਪੈਂਦਾ ਤਾਂ। ਕੌਣ ਕੌਣ ਗਿਆ?
ਪੰਮਾ, ਹਸਵੀਰ, ਬਿੰਦਰ, ਭੋਲੂ, ਹੋਰ ਹੋਣਗੇ ਇੱਕ ਦੋ। ਦੱਲੀ ਵੀ ਕਹਿੰਦਾ ਜਾਣਾ, ਡੀਸੀ ਵੀ ਕਹਿੰਦਾ ਜਾਣਾ, ਪਤਾ ਨਹੀਂ ਹੁਣ ਕਿਹੜੇ ਕਿਹੜੇ ਗਏ ਆ।
ਤੇ ਫਿਰ ਤਾਂ ਬਥੇਰੇ ਗਏ, ਫਿਰ ਤਾਂ ਰਹਿਣੇ ਦੇ।
ਹਾਂ, ਬਥੇਰੇ ਗਏ ਵੇ ਆ। ਹਲਦੀ ਹੁਲਦੀ ਤਾਂ ਦਿੱਤੀ ਧੋ, ਹਲਦੀ ਧੋਤੀ ਜਿਹੜੀ ਹੈਗੀ ਸੀ ਪਈ ਧਰਨਾ ਨੂੰ, ਉਹ ਧੋ ਹੋ ਗਈ ਹੁਣ।
ਹਾਂ, ਹਲਦੀ ਹੁਲਦੀ ਗਈ। ਹਾਂ, ਕੁਛ ਨਾ ਕੁਛ ਤਾਂ ਫਾਇਦਾ ਵੀ ਆ, ਨੁਕਸਾਨ ਜ਼ਿਆਦਾ ਹੈ।
ਫਾਇਦਾ ਕੰਮ ਚੱਲ ਇਹ ਜੀਰੀਆਂ ਜਿਹੜੀਆਂ, ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੈ, ਜਿਹੜੀਆਂ ਆਪਣੀਆਂ ਆਪ ਲਾ ਖੜੀਆਂ ਮੋਟਰ ਵਾਲੀਆਂ ਆਹ ਹਰੀਆਂ ਹਲੇ ਇਹਨੇ ਜੇ 15 ਦਿਨ ਥਾਈ ਇਹਨਾਂ ਨੇ ਪੱਕਣਾ, 15-20 ਦਿਨ ਥਾਈ।
ਇਹਦਾ ਕੋਈ ਚੱਕਰ ਨਹੀਂ। ਜਿਹੜੀ ਹੁਣ ਜੀਰੀ ਤਿਆਰ ਆ ਨਾ।
ਜਿਹੜੀਆਂ ਹੁਣ ਜੀਰੀਆਂ ਸਾਲੀਆਂ ਪਹਿਲੀ ਨੂੰ ਵੱਢ ਹੋਣੀਆਂ ਸੀ, ਉੱਥੇ ਮਸ਼ੀਨਾਂ ਨਹੀਂ ਚੱਲਣੀਆਂ।
ਹਾਂ, ਜੱਗਾ ਉੱਥੇ ਜੱਗਾ ਜੀ ਤਿਆਰ ਤੀ।
ਜੱਗੇ ਵਾਲੀ ਤਿਆਰ ਦੀ, ਸਪਣੀ ਵੀ ਤਿਆਰੇ ਦੀ, ਪਰਲਾ ਪਲਾਟ ਦਾ ਆਪਣਾ ਤਿਆਰੇ ਤਾਂ ਸਮਝ ਲਾ ਪਹਿਲੀ ਨੂੰ ਵੱਢ ਹੋ ਜਾਣਾ ਤਾਂ।
ਹਾਂ, ਉੱਥੇ ਉੱਥੇ ਕੰਮ ਖਰਾਬ ਹੁੰਦਾ।
ਉੱਥੇ ਕੰਮ ਖਰਾਬ ਹੋ ਗਿਆ। ਤੂੰ ਮੀਂਹ ਤੇ ਪਹਿਲਾਂ ਆਇਆ ਵਾ ਤੋਰੇ ਤੂੰ ਨਹੀਂ ਆਇਆ ਤਾਂ ਜਾਂ ਹਟ ਗਿਆ ਤਾਂ।
ਨਾ, ਮੈਂ ਤਾਂ ਹੁਣੀ ਆਇਆ ਤਾ ਹਲੇ। ਬੱਦਲ ਜਿਹਾ ਘੋਰਦਾ ਦੇਖ ਕੇ ਮੈਂ ਨਿਕਲਿਆ ਬਾਹਰ, ਮੈਂ ਕਿਹਾ ਵੀ ਕਿਤੇ ਜ਼ਿਆਦਾ ਕੰਮ ਨਹੀਂ ਖਰਾਬ ਹੋ ਗਿਆ ਕਿਤੇ, ਜਿਹੜੇ ਹਿਸਾਬ ਨਾਲ ਘੋਰਦਾ ਇਹ, ਪਟਾਕੇ ਪੈਂਦੇ ਤੇ।
ਕਰੀ ਵੀ ਆ ਸਾਲੀ ਨੀਂਦ ਕਿਹੜੇ ਆਉਂਦੀ ਸਾਲੀ। ਲਪਟਾ ਕੇ ਪਏ ਆ ਪੂਰੇ। ਮੈਂ ਹੁਣ ਹਟ ਜਾਵੇ ਬਾਬਾ ਸੱਚੇ ਪਾਤਸ਼ਾਹ, ਪਛਵਾ ਮੁੜੇ ਇੱਧਰ ਤੇ। ਹੁਣ ਸੂਰਜ ਕੱਢ ਦੇ ਤੂੰ, ਹੁਣ ਨਾ ਮਾਰ ਲੋਕਾਂ ਨੂੰ। ਉਹ ਸਭ ਆਪਣੀ ਆਪਣੀ ਆਸ ਨਾਲ ਹੀ ਬੈਠੇ ਯਾਰ।
ਅੱਛਾ।
ਕਿਸੇ ਨੇ ਕੋਈ ਕੰਮ ਕਰਨਾ ਹੈ ਫਸਲ ਪਰ, ਕਿਸੇ ਨੇ ਕੋਈ, ਕਿਸੇ ਨੇ ਵਿਆਹ ਧਰਿਆ ਪਿਆ, ਕਿਸੇ ਨੇ ਕੋਈ ਆਪਣੀ ਆਪਣੀ ਆਸ ਧਰੀ ਬੈਠਾ ਬੰਦਾ ਹਰੇਕ ਵੀ ਮੈਂ ਫਸਲ ਪਰ ਆਹ ਕੰਮ ਕਰੂੰਗਾ।
ਹੂੰ।
ਆਹ ਸਾਲੀ ਵਿਆਹ ਵੀ ਪੱਟੀ ਮੇ ਹੁੰਦੀ ਜਾਂਦੀ ਹੈ। ਆਹ ਹੁਣ ਹਵਾ ਨਾ ਆਵੇ ਬਸ, ਇੰਨਾ ਕੁ ਰਹੇ ਬਸ। ਜੇ ਹਵਾ ਆ ਗਈ ਤਾਂ ਫਿਰ ਗਿਰ ਗਏ, ਤਾਂ ਵਜਨ ਪੂਰਾ ਉੱਪਰ ਨੂੰ, ਪਾਣੀ ਦੇ ਵਜਨ ਹੋਇਆ ਪਿਆ, ਬੱਲ ਦਾ ਹੀ ਵਜਨ ਹੈ।
ਹਵਾ ਦੇ ਸਾਰ ਪੂਰੇ ਆ ਤੇ ਹਵਾ ਦੇ ਸਾਰ ਜੀ ਹੈਗੀ।
ਮੈਂ ਤੈਨੂੰ ਉਹੀ ਦੱਸਦਾ, ਵਜਨ ਪੂਰਾ ਬੱਲ ਪਰ, ਪਾਣੀ ਦਾ ਵਜਨ ਹੋ ਗਿਆ, ਇੱਕ ਬੱਲ ਦਾ ਵਜਨ ਹੋ ਗਿਆ। ਫਿਰ ਇਹਨੇ ਕਿੱਥੇ ਖੜਨਾ ਜੀਰੀ ਨੇ? ਇਹ ਝੱਲ ਲੈਣੀ ਜਦ ਇਹ।
ਮਾੜੀ ਜਿਹੀ ਹਵਾ ਨੇ ਗੇੜ ਦੇਣੀ ਹੁਣ ਤਾਂ।
ਬਸ। ਪਰ ਮੈਂ ਤਾਂ ਮੈਨੂੰ ਵੀ ਹੁਣ ਸਾਫ਼ ਹੋ ਜਾਊਗਾ ਇਹ। ਇਹਦਾ ਲੇਪਾ ਜਿਹਾ ਉੱਧਰ ਲਿਆ ਹੁਣ।
ਸਾਫ਼ ਦੇਗਾ ਇਹ ਦੇਖ ਕੇ ਕੈਚ।
ਇਹਦੇ ਬੈਟਰੀ ਮਾਰਦਾ ਹਲੇ।
ਬੈਟਰੀਆਂ ਮਾਰਦਾ ਲੈ।
ਲੈ।
ਆ ਲੈ।
ਲੈ। ਦੇਖ ਤਾਂ ਕਿੱਕਣਾ ਘੋਰਦਾ। ਆ ਕੇ ਪੈਂਦੇ ਸਾਲੇ। ਇਹ ਕਿਹੜਾ ਸਿਆਲ ਮਾ ਪਏ ਕਰਦੇ ਤੇ। ਇਹ ਕਿਹੜਾ ਰੋਈ ਮਾ ਪੈਣ ਲੱਗੇ ਪਤਾ ਉਨਾ ਟਾਈਮ।
ਆ ਬਹੁਤ ਤਕੜਾ।
ਹੋਰ? ਅੱਜ ਕੱਤਾ ਘੋਰਦਾ ਇੱਕਣਾ ਹੀ। ਜਿਹੜਾ ਘੋਰਦਾ ਨਾ, ਇਹਦੇ ਮੈਂ ਐਹਨ ਕਾਕੜੇ ਦਾ ਵੀ ਨਹੀਂ ਪਤਾ ਹੁੰਦਾ। ਇਹ ਐਹਨ ਸਾਲੀ ਔਲੀ ਗੜਕਦੇ ਆ ਇਹ। ਲੱਗਾ ਨਾ ਸ਼ਾਮ ਨਦੀ ਆ ਗਈ ਤੀ ਆਹ, ਚੰਡੀਗੜ੍ਹ ਕੱਲ੍ਹ ਦਾ ਮੀਂਹ ਪੈਂਦਾ ਉੱਪਰ ਨੂੰ, ਪਹਾੜਾਂ 'ਚ। ਆ ਕੱਲ੍ਹ ਸ਼ਾਮ ਨੂੰ ਪਾਣੀ ਆਇਆ ਤਾ ਨਦੀ। ਆਇਆ ਥੋੜਾ ਥੋੜਾ ਹੀ, ਇਹ ਨਹੀਂ ਆ ਲਿਆ। ਜੱਗਾ ਵੀ ਕਹਿੰਦਾ ਚੋਈ ਚ ਪਾਣੀ, ਸੂਏ ਦੇ ਚ ਪਾਣੀ ਨਹੀਂ ਆਇਆ ਕੱਲ੍ਹ, ਕਹਿੰਦਾ ਡਰੇਨ ਚ ਆਉਂਦਾ ਹੀ।
ਆ ਜਾ ਕੇ ਸਾਫ਼ ਲੱਗ ਗਿਆ ਪਾਣੀ।
ਆ ਜਾ ਰਹੇ ਨਾ ਹੁਣ ਪਿੰਡਾਂ ਹੁਣ ਚਲੇ ਜਾਣਾ, ਚਲੇ ਜਾਣਾ ਉੱਥੇ ਪਾਣੀ।
ਆ ਹੁਣ ਲੋੜ ਨਹੀਂ ਕਿ ਹੁਣ ਸੱਚ ਲੈਣਾ ਉੱਥੇ।
ਹਾਂ। ਜੱਗਾ ਵੀ ਕਹਿੰਦਾ ਜਾਣਾ, ਜੱਗਾ ਫਿਰ ਕਹਿੰਦਾ ਡੈਡੀ ਨੇ ਹੋਰ ਪਾਸੇ ਜਾਣਾ ਹੈ। ਫਿਰ ਕਹਿੰਦਾ ਮੇਰੇ ਤੇ ਜਾ ਨਹੀਂ ਹੋਣਾ, ਪਹਿਲਾਂ ਖੜੇ ਰਹੇ ਉਰੇ।
ਅੱਛਾ, ਆਮ ਇਜਲਾਸ ਮੈਂ ਕੀ ਕਰਦੇ ਹੁੰਦੇ ਉਹ?
ਉਹ ਇਹਦੇ ਬਾਅਦ ਦੱਸਣਾ ਹੁੰਦਾ ਇਹਨਾਂ ਨੇ, ਦੇਖ ਇਹਨੇ ਮੈਂ ਦੱਸਣਾ ਹੁੰਦਾ ਵੀ ਸਾਡਾ ਕਿੰਨਾ ਖਰਚਾ ਆ ਗਿਆ, ਕਿੰਨਾ ਇਹਦਾ ਹੋ ਗਿਆ। ਮਿੱਲ ਵਾਧੇ 'ਚ ਹੈ ਘਾਟੇ 'ਚ ਹੈ।
ਅੱਛਾ।
ਇਹ ਚੀਜ਼ ਹੁੰਦੀ ਹੈ।
ਠੀਕ ਹੈ।
ਇਹਦੇ ਮੈਂ ਦੱਸਦੇ ਆ, ਉੱਥੇ ਦੱਸਣਾ ਚਾਹੀਦਾ ਇਹਨੂੰ ਸਾਰਾ ਕੁਛ। ਉੱਥੇ ਦੱਸਣਾ ਭਾਈ ਸਾਡੀਆਂ ਇੰਨੀਆਂ ਤਨਖਾਹਾਂ ਗਈਆਂ, ਹੈ ਕਿ ਨਹੀਂ, ਇੰਨਾ ਸਾਡਾ ਮਿੱਲ ਦੀ ਮੁਰੰਮਤ ਪਰ ਖਰਚਾ ਆਇਆ। ਇਹ ਕੋਈ ਦੱਸਦੇ ਹੁੰਦੇ ਆ। ਹੁਣ ਦੱਸਦੇ ਆ, ਪਤਾ ਨਹੀਂ ਦੱਸਦੇ, ਪਤਾ ਨਹੀਂ ਕਿਆ ਦੱਸਦੇ, ਮੈਂ ਤਾਂ ਗਿਆ ਨਹੀਂ ਕਦੇ। ਇਹ ਜਾਂਦੇ ਆ ਇਸ ਸਾਲ ਪੰਮੇ ਰਾਹੀਂ, ਇਹਦਾ ਤੇ ਪਤਾ ਲੱਗੂਗਾ ਵੀ ਕਿਆ ਕਹਿੰਦੇ ਆ ਹੁਣ। ਜੇ ਪਕੌੜੇ ਖਾ ਕੇ ਮੁੜ ਆਏ ਫਿਰ ਤਾਂ ਕੋਈ ਫਾਇਦਾ ਨਹੀਂ। ਸਮਝ ਗਏ ਵੀ ਆਉਣ ਕੁਛ। ਨਹੀਂ ਬੰਦੇ ਨੂੰ ਸਵਾਲ ਕਰੋ ਵੀ ਘਾਟੇ ਮੈਂ ਜਾਂਦਾ ਕਾਹਤੇ ਇਹ, ਹੈ ਕਿ ਨਹੀਂ? ਮੈਂ ਤਾਂ ਬਾਅਦ ਮੈਂ ਸੁਣਿਆ ਨਹੀਂ ਕਦੇ ਵੀ ਗਿਆ ਮੋਰਿੰਡਾ ਮਿੱਲ। ਪਰ ਸੁਰਗ ਤਾਂ ਚੱਲੀ ਜਾਂਦਾ ਵਿਚਾਰਾ ਇਹ।
ਬਾਕੀ ਸ਼ਾਮ ਨੂੰ ਕਰਦੇ ਆ ਭਾਈ ਮੁਆਇਨਾ।
ਤੇ ਪਤਾ ਆਏ ਤੇ ਪਤਾ ਲੱਗਣਾ ਤੇ ਕਹਿੰਦੇ ਅਸੀਂ ਮੁੜੇ ਆਉਣਾ 4 ਵਜੇ, ਵੀ 2 ਵਜੇ ਤੇ ਕੰਮ ਸਮਾਪਤੀ ਹੋ ਜਾਂਦੀ ਉੱਥੇ। 12, ਹਾਂ, 1, 2, 12 ਵਜੇ ਤੇ 2 ਵਜੇ ਸਮਾਪਤੀ ਹੋ ਹੀ ਜਾਂਦੀ, ਸਮਝ ਲਾ ਤੂੰ। ਹੈ ਤਾਂ ਪੈਲਸ 'ਚ ਤਾਂ ਬਾਹਰ ਅੰਦਰ ਤਾਂ ਔਖਾ ਹੋ ਜਾਂਦਾ ਹੈ, ਜੇ ਟੈਂਟ ਟੁੰਟ ਲਾਇਆ ਹੋਵੇ, ਅੱਗੇ ਮਿੱਲ ਮਾ ਹੋਇਆ ਕਰਦਾ ਤਾ। ਮਿੱਲ 'ਚ ਟੈਂਟ ਟੁੰਟ ਲਾ ਲੈਂਦੇ, ਇਹ ਫਿਰ ਮੀਂਹ ਕਣੀ ਦਾ ਔਖਾ ਹੋ ਜਾਂਦਾ।
ਚੱਲ ਠੀਕ ਆ।
ਪੈਲਸ ਠੀਕ ਹੈ, ਕਾਂਝਲੇ ਹੈ, ਅਮੂਰੀ ਕਾਂਝਲੇ ਹੈ।
ਬਾਕੀ ਵੀ ਦੇਖਦੇ ਸ਼ਾਮ ਨੂੰ।
ਸ਼ਾਮ ਨੂੰ ਦੇਖਦੇ ਕਿਆ ਬਣਦਾ ਹੁਣ, ਘੁੰਮ ਕੇ ਖੇਤਾਂ ਕਿ ਨਹੀਂ ਪਤਾ ਲੱਗੂਗਾ।
ਹਾਲਾਤ ਮਾੜੇ ਹੀ ਆ।
ਹਾਲਾਤ ਹਾਲ ਤਾਂ ਮਾੜੇ ਹੀ ਆ, ਹਲੇ ਉੱਪਰ ਵੀ ਮਾੜੀ ਦਿਖਦੇ ਆ ਹਲੇ।
ਲੈ ਬਾਈ, ਪੰਮੇ ਦੇ ਖੇਤ ਆ।
ਪੰਮਾ ਗਿਆ ਵਾ ਅੱਜ ਜਲਾਸ ਦੇਖਣ ਮਿੱਲ 'ਚ, ਪਿੱਛੇ ਤੇ ਆ ਕੰਮ ਹੋ ਗਿਆ।
ਚਾਚਾ ਦਾ ਲੈਣ ਗਿਆ ਪਕੌੜੀਆਂ ਬਾਈ।
ਇਹਦੇ ਪੰਮੇ ਦੇ ਹੋਰ ਕੰਮ ਹੈ ਨਾ ਇੱਕ ਯਾਰ।
ਪਕੌੜੀਆਂ ਚ ਕਿੱਥੇ ਤੇਰੀਆਂ?
ਹੈਂ?
ਪਕੌੜੀ ਨਹੀਂ ਲੈਣਾ ਇਹ ਤਾਂ।
ਪਕੌੜੀਆਂ ਕਰਮਜੀਤ ਦੇ ਲੈਣ ਆਇਆ ਤਾਂ ਮੈਂ।
ਉਹਦਾ ਰਸਤੇ ਮੈਂ ਦੇਖਿਆ ਬਾਈ ਪੰਮੇ ਦਾ।
ਮਹਾਂ ਲੈ ਵੀ ਕੰਮ ਹੋ ਗਿਆ ਪੰਮੇ ਦਾ ਵੀ।
ਬਾਹਰ ਹੀ ਹੋ ਗਿਆ।
ਇਹਦੇ ਮਾ ਤਾਂ ਪਾਣੀ ਖੜਾ ਥੱਲੇ, ਇੱਥੇ ਸਾਰਾ ਚੋਈ ਦਾ ਪਾਣੀ ਆ ਜਾਂਦਾ ਹੈ।
ਆਹ ਦੇਖੋ ਬਾਈ,
ਉਰੇ ਚੋਈ ਦਾ ਪਾਣੀ ਆ ਜਾਂਦਾ।
ਉਹ ਸਾਰੀ ਵਿਛਾਤੀ।
ਲੈ ਹੋਰ।
ਨਾਲੇ ਤੁਸੀਂ ਕਹਿੰਦੇ ਮੰਡ ਵਾਲੀ, ਮੰਡ ਵਾਲੀ, ਆਹ ਦੇਖ ਲੈ।
ਪਿੰਡ ਕੋਲ ਵੀ ਵਿਛਾਤੀ ਬਾਈ, ਵਜਨੇ ਬਹੁਤ ਆ ਜੀਰੀ ਵੀ ਕਿਆ ਕਰੇ।
ਇਹ ਕਿਹੜੀ ਹੈ, ਇਹ ਬੀਜ ਬੂਜ?
ਉਹੀ ਬੀਜ ਹੈ ਆਪਣੇ ਵਾਲਾ ਹੀ।
68?
ਆਪਣੇ ਤੇ ਲਿਆਇਆ ਪੱਟ ਕੇ ਇਹ।
468।
ਹੋਰ ਇਹ ਤਾਂ ਕਹਿੰਦਾ ਹੁਣ ਮੈਂ ਥੋੜਾ ਪੰਗਾ ਲੈ ਲਿਆ, ਆਪਣੀ ਛੱਡੇ ਦਿੱਤੀ, ਆ ਬੀਜਤੀ। ਹਾਂ, ਆਪਣੀ ਛੱਡਤੀ ਉਹਨੇ, ਆਹ ਬੀਜਤੀ ਸਾਡੇ ਵਾਲੀ ਪੱਟ।
ਇਹਦਾ ਇਹੀ ਪੰਗਾ, ਇਹਦੇ ਉੱਪਰ ਭਾਰ ਜ਼ਿਆਦਾ ਹੋ ਜਾਂਦਾ।
ਚੱਲ ਇਹਦਾ ਹੋਰ ਕੰਮ ਕਰੇ ਜੇ, ਹੁਣ ਪਾਣੀ ਇਹਦਾ ਨਿਕਲ ਜਾਣਾ ਇੱਕ ਦੋ ਦਿਨ ਚ। ਪਿੱਛੇ ਤਾਂ ਪਾਣੀ ਸ਼ਾਇਦ ਮੈਨੂੰ ਮੈਦ ਵੀ ਤੁਰਨਾ ਨਹੀਂ ਹੈਗਾ ਇਹ।
ਚੋਈ ਤਾਂ ਨਹੀਂ ਆਈ ਹਲੇ।
ਨਹੀਂ, ਚੋਈ ਨਹੀਂ ਆਈ ਹੈਗੀ, ਤੁਰਨਾ ਪਾਣੀ ਇਹਨੂੰ ਜੇ ਭਈਆ ਮਿਲਦਾ, ਭਈਏ ਦੀ ਵਢਾ ਦੇਵੇ।
ਚੋਈ ਨਹੀਂ ਆਉਣੀ ਹਲੇ।
ਆਹੋ। ਮਸ਼ੀਨ ਨਹੀਂ ਚੱਲਣੀ ਹੁਣ ਇੱਥੇ।
ਮਸ਼ੀਨ ਦਾ ਇਹ ਕਿਹੜੇ ਇੱਕ ਪਾਸੇ ਗਿਰੀ ਵੀ ਨਾਲੇ ਯਾਰ।
ਇੱਥੇ ਕਿਹੜੇ ਤੇੜ
ਆਹ ਐ ਗੋਲ ਗੋਲ ਘੁੰਮੀ ਵੀ ਆ ਸਾਰੀਆਂ।
ਹੋਰ।
ਆਹ ਦੇ ਉਰੇ ਕਿਆ ਬਣਿਆ ਵਾ। ਜਿਹੜੀ ਆ ਖੜੀ ਇਹ ਵੀ ਹੇਠਾਂ ਗਿਰਨੀ ਆ।
ਯਾ ਮੰਡਵਾ ਸਾਡੇ ਕਿਆ ਪਤਾ ਹੈ, ਮੰਡਵਾ ਮੀਂਹ ਬਹੁਤ ਪਿਆ, ਫੌਜੀ ਕਹਿੰਦਾ ਉੱਥੇ ਵੀ ਜਾ ਕੇ ਆਉਣਾ ਹੈ। ਪਰ ਉੱਥੇ ਤੇੜ ਹੈ, ਤੇੜ ਮਾ ਪਾਣੀ ਚਲੀ ਜਾਣਾ ਉਹ।
ਮੰਡਲ ਦਾ ਹੁਣ ਉੱਪਰ ਦੇਖਣਾ ਪੈਣਾ ਖੜ ਕੇ ਹੀ। ਅੰਦਰ ਤਾਂ ਹੀ ਜਾ ਹੋਣਾ ਉੱਥੇ।
ਉੱਥੇ ਤਿਲਕਣ ਬਹੁਤ ਆ ਬਾਈ, ਉੱਥੇ ਤਾਂ ਕੱਲ ਨੂੰ ਜਾ ਹੋਊ, ਅੱਜ ਨਹੀਂ ਜਾ ਹੁੰਦਾ।
ਮੋਟਰਸਾਈਕਲ ਨਹੀਂ ਵੜਦਾ ਉੱਥੇ।
ਹਾਂ, ਉਰਲਾ ਖੇਤ ਦੇਖ ਸਕਦਾ ਉਹ ਫੌਜੀ ਨੂੰ ਮੈਂ ਫੋਨ ਕਰਕੇ ਪੁੱਛਣਾ ਵੀ ਠੀਕ ਹੈ, ਸੁੱਖ ਸਾਂਦ ਤਾਂ ਖੜਾ ਹੈ, ਹੈ ਕਿ ਨਹੀਂ? ਉਹ ਤਾਂ ਖੜਾ ਹੀ ਹੋਊਗਾ।
ਆਹ ਦੇ।
ਹੋਰ ਥੱਲੇ ਪਾਣੀ ਆ ਯਾਰ ਹੁਣ।
ਆਹ ਦੇ ਪਾਣੀ ਖੜਾ, ਪੂਰਾ ਪਾਣੀ ਖੜਾ।
ਪੂਰਾ ਪਾਣੀ ਖੜਾ ਥੱਲੇ। ਆਹ ਦੇਖ ਚਿੱਕਣ ਚਮਕਦਾ। ਸਾਰੇ ਸਾਲਾ ਪਾਣੀ ਚਮਕਦਾ, ਸਾਰੇ ਗਿਰ ਗਿਆ। ਵਜਨ ਦੱਬਦਾ ਬਾਈ ਇਹਨੂੰ। ਹੁਣ ਨਹਿਰ ਦੀ ਦੱਸ ਕਿਆ ਕਸਰ, ਇੱਥੇ ਕੋਈ ਉਹ ਨਹੀਂ ਤਾਂ ਹੈਗਾ ਵੀ ਬੋਦਾ ਲਾਣਾ ਆਏ ਆ, ਫਲਾਣਾ ਢਿਮਕਾ ਹੈ। ਹੈਂ? ਆਹ ਗੰਨੇ ਮਾ ਵੀ ਪਾਣੀ ਖੜਾ ਸਾਲਾ, ਲੈ ਦੇਖ ਤਾਂ।
ਤਾਂ ਗੰਨੇ ਨੂੰ ਨਹੀਂ ਬਹੁਤਾ ਫਰਕ ਪਿਆ ਹਨਾ।
ਗੰਨੇ ਨੂੰ ਤਾਂ ਠੀਕ ਹੈ, ਤਾਂ ਗੰਨਾ ਸਾਲਾ ਗੰਨੇ ਨੂੰ ਤਾਂ ਚੱਕਰ ਨਹੀਂ।
ਗੰਨਾ ਤਾਂ ਹੁਣ ਜੇ ਹੁਣ ਹਵਾ ਆ ਗਈ ਫਿਰ ਗੰਨਾ ਵੀ ਕੀ ਕਰੂਗਾ?
ਗੰਨਾ ਵੀ ਫਿਰ ਕਿਆ ਕਰੂਗਾ?
ਹੇਠਾਂ ਤੇ ਪਾਣੀ ਖੜਾ।
ਹਾਂ, ਜੇ ਹਵਾ ਆ ਗਈ ਫਿਰ ਗਿਰੂਗਾ, ਫਿਰ ਗਿਰੂਗਾ।
ਮੀਂਹ ਮੂੰਹ ਕੋਈ ਨਹੀਂ ਕਹਿਣਾ ਇਹਨੂੰ।
ਹਾਂ।
ਮੈਂ ਹੁਣ ਇਹਦੀ ਹੇਠਾਂ ਤੇ ਧਰਤੀ ਪੋਲੀ ਹੋ ਗਈ, ਜੇ ਹੁਣ ਹਵਾ ਆ ਗਈ ਜ਼ੋਰ ਦੀ, ਫਿਰ ਗੰਨਾ ਗਿਰੂਗਾ, ਫਿਰ ਧਾਨ ਦਾ ਕਿੱਥੇ ਖੜਨਾ?
ਹਾਂ। ਆਹ ਵੀ ਆਪਣੇ ਵਾਲਾ ਜਿਹੜਾ ਲਿਆਇਆ ਤਾ।
ਇਹ ਕਿਹੜਾ ਇਹ?
ਇਹ 95।
ਸਿੱਧਾ ਖੜਾ ਦੇਖ ਲੈਣ ਬੀਜ ਇਹ।
ਖੜਾ।
ਇਹ ਖੜਾ?
ਟੌਪ ਦਾ ਖੜਾ ਗੰਨਾ।
ਤੀਰ ਵਾਂਗੂ ਸਿੱਧਾ, ਤੀਰ ਵਾਂਗੂ
ਖੜਾ। ਬਾਬਰੀਆਂ 'ਚ ਖੜਾ ਗਿਆ ਇਹ, ਸਪਰੇਅ ਵੀ ਬਹੁਤ ਕਰੀਆਂ।
ਤੀਰ ਵਾਂਗੂ ਖੜਾ, ਤੀਰ ਵਾਂਗੂ ਸਿੱਧਾ ਲੈ।
ਹਲੇ ਇੱਕ ਤਾਂ ਮੁੰਡੋ ਇੱਕ ਖੇਤ ਡੂੰਘੇ ਆ ਇਹ, ਇੱਥੇ ਮਾਰ ਖਾਣੀ ਹੈ ਨਾ ਹੁਣ, ਹੈ ਕਿ ਨਹੀਂ? ਖੇਤ ਡੂੰਘੇ ਆ ਨਾ।
ਹਾਂ, ਹਾਂ। ਕੀ ਬਣੂ?
ਉਹ ਕੀ ਬਣੂ ਦੁਨੀਆ ਦਾ, ਸੱਚਾ ਪਾਤਸ਼ਾਹ ਵਾਹਿਗੁਰੂ ਜਾਣੂ ਹੁਣ ਤਾਂ, ਕੀ ਬਣੂ ਦੁਨੀਆ ਦਾ, ਹੈਂ?
ਆਹ ਤਾਂ ਜ਼ਿਆਦਾ ਔਖਾ ਕਰਤਾ ਕੰਮ ਯਾਰ।
ਜ਼ਿਆਦਾ ਕੰਮ ਖਰਾਬ ਹੋ ਗਿਆ ਸਾਲਾ। ਪੰਮੇ ਨੇ ਹੁਣ ਆ ਕੇ ਦੇਖਣਾ ਵੀ ਕਿਆ ਬਣ ਗਿਆ।
ਪੰਮਾ ਗਿਆ ਉੱਥੇ ਨੂੰ ਨਾ, ਮਿਲਣ ਨੂੰ ਗਿਆ ਵਾ।
ਮਿਲਣ ਨੂੰ ਗਏ ਵੇ ਆ, ਖਾਸ ਵੀਰਾਂ ਤੋਂ ਦੋਏ ਸਵੇਰ ਦੇ।
ਪੰਮਾ ਗਿਆ ਮਿਲਣ ਨੂੰ ਬਾਈ। ਅਸੀਂ ਵੀ ਕੁਦਰਤ ਦੇਖ ਲਿਆ ਜਾ ਕੇ। ਅਸੀਂ ਬੈਠੇ ਤੇ ਬਾੜੇ 'ਚ।
ਮੈਨੂੰ ਮੈਂ ਤੀ ਮਹਾ ਲੈ ਵੀ ਪੰਮੇ ਵਾਲਾ ਖੇਤ ਗਿਰਿਆ ਹੋਊਗਾ ਹੁਣ। ਵਜਨ ਪੈ ਜਾਂਦਾ ਨਾ ਮੀਂਹ ਦਾ ਸਾਲਾ, ਉੱਪਰ ਪਾਣੀ ਪੈ ਗਿਆ, ਫਿਰ ਹਵਾ ਚੱਲ ਗਈ ਮਾੜੀ ਜਿਹੀ।
ਹਵਾ ਤਾਂ ਇੰਨੀ ਚੱਲੀ ਹੋਈ ਨਹੀਂ ਹੈਗੀ, ਹਵਾ ਮਾੜੀ ਤਾਂ ਕਿੰਨੀ ਚੱਲੀ ਹਵਾ ਤੇਰੇ ਸਾਹਮਣੇ ਹੀ ਹੈ।
ਉਹ ਆਪਣੇ ਵਜਨ ਨਾਲ ਹੀ ਗਿਰੀ ਜਾਂਦਾ ਜਾਂ ਵਜਨ ਉਹੀ ਗੱਲ ਹੈ, ਇਹਦਾ ਆਪਣਾ ਹੀ ਵਜਨ ਛਿੱਟੇ ਦਾ।
ਆਪਣੇ ਵਜਨ ਨਾਲ ਹੀ ਗਿਰੀ
ਆਪਣਾ ਵਜਨ ਹੀ ਮਾਰ ਦਿੰਦਾ ਇਹਨੂੰ ਬਸ।
ਆਪਣਾ ਵਜਨ ਨਹੀਂ ਸਾਂਭ ਹੋਇਆ ਬਾਈ।
ਕਿਆ ਬਣਦਾ ਹੁਣ ਭਾਈ?
ਚਲੋ।
ਖਰਾਬ ਹੈ ਕੰਮ ਹੁਣ, ਜਾਣੀ ਹੁਣ ਸਹੀ ਸਹੀ ਕੀਤਾ ਕੰਮ, ਹੁਣ ਖਰਾਬ ਹੈ।
ਲੈ ਉਧਰ ਮੈਂ ਵੀ ਦੇਖਿਆ ਮੈਂ ਆਪਣੀ 110 ਵੀ।
ਦੇਖਦੇ ਦੇਖ ਆਉਂਦੇ ਆ, ਉੱਥੇ ਤੁਰ ਕੇ ਜਾਣਾ ਪੈਣਾ, ਮੋਟਰਸਾਈਕਲ ਖੜਾ ਕੇ ਚੱਲਦੇ ਆ।
ਉਹ ਤਾਂ ਤੁਰਨੀ
ਉੱਥੇ ਮੋਟਰ ਪਰ ਖੜਾ ਦੂੰਗੇ।
ਉਹ ਤੁਰਨੀ ਪੈਣਾ ਬਾਈ।
ਹੋਰ ਕਿਆ, ਉਹ ਨਹੀਂ ਕਰਨੀ ਅੱਗੇ।
ਚੱਲ ਦੇਖਤਾ ਵੀ ਜਿਹੜੇ ਹਿਸਾਬ ਨਾਲ ਗਰੀਬ ਆ, ਡਰ ਲੱਗਦਾ ਹੁਣ ਤਾਂ।
ਹੁਣ ਉਹ ਜ਼ਮੀਨ ਦਾ ਫਰਕ ਹੈ, ਰੇਸਲੀ ਜ਼ਮੀਨ ਹੈ। ਆਪਣੇ ਦੇਖ ਲੈ ਹੁਣ ਪਾਣੀ ਖੜਾ ਕਰਨੇ, ਆਪਣੇ ਲਿੱਸ ਨਹੀਂ ਪਾਣੀ ਹੋਣਾ, ਜੇ ਤੈਨੂੰ ਦਿਖਾਉਂਦਾ ਮੈਂ ਲਿਆ ਕੇ ਉੱਥੇ ਵੀ ਇੱਕ ਲਿੱਸ ਵੀ ਪਾਣੀ ਦਾ ਹੋਇਆ ਜੀ।
ਚੱਲ ਦੇਖਦੇ।
ਹਾਂ, ਚੱਲੀਏ?
ਚੱਲ ਆ ਜਾ। ਮੈਂ ਨਹੀਂ ਪਹੁੰਚ ਗਏ। ਦੇਖਿਆ ਭਾਈ? ਉਹ ਦੇਖਿਆ ਆਮ ਇਜਲਾਸ ਹੈ? ਆ ਇਧਰ, ਇੱਧਰ ਇਜਲਾਸ ਹੀ ਬਣ ਗਿਆ ਹਾਲ।
ਕਿਆ ਹਾਲ ਸਮਾਚਾਰ? ਮੀਂਹ ਉੱਥੇ ਬਹੁਤ, ਬਹੁਤ ਮੀਂਹ ਆ।
ਆ ਦੇਖ ਲੈ ਕਿਹੜੇ ਹਿਸਾਬ ਨਾਲ ਵਿਛੀ ਪਈ ਸਾਰੀ।
ਆਪਣੇ ਜਮੇ ਵਿਛ ਗਈ ਹੁਣ ਇੱਥੇ ਆਪਣੇ ਮੰਡ ਵਾਲੀ ਜਮੇ।
ਕਿੱਥੇ?
ਬੀ ਬਰਾਬਰ ਦਾ ਨਾ ਫਿਰ।
ਪਾਣੀ ਨਹੀਂ ਖੜਨਾ ਕਿਤੇ, ਪਾਣੀ ਖੜਾ ਥੱਲੇ।
ਆਹੋ, ਕਿਆ ਕਾਗਜ਼ ਚੱਕੀ ਫਿਰਦਾ?
ਬਸ ਮਿੱਲਾਂ ਦੇ ਕਾਗਜ਼ ਪੱਤਰ ਦਿੱਤੇ।
ਕਿਆ ਕਹਿੰਦੇ ਮਿੱਲ ਵਾਲੇ?
ਕਹਿੰਦੇ ਜੀਰੀ ਦਾ ਮੁਆਵਜ਼ਾ ਮਿਲੂਗਾ।
ਚੱਕ ਸਮਾਨ।
ਉਹ ਛੋਟਾ ਹੀ ਹੋ ਗਿਆ, ਬਹੁਤ ਬੁਰਾ ਹਾਲ ਹੈ ਰਾਤ।
ਨਾ, ਇਹ ਤੁਹਾਨੂੰ ਪਤਾ ਮੌਸਮ ਖਰਾਬ ਆ, ਗੱਡੀ ਲੈ ਜਾਓ।
ਮੀਂਹ ਦਾ ਵੀ ਕਿਆ, ਹਵਾ ਤਾਂ
ਨਾ, ਗੱਡੀ ਕਾਹਦੇ ਲੈ ਕੇ ਤੁਸੀਂ ਆਏ ਮੈਨੂੰ?
ਉਹ ਜਦ ਸੁੱਕ ਵਗਾ ਤਾ।
ਲੈ, ਸਵੇਰ ਦਾ ਦੱਸਿਆ।
ਕਿਹਾ ਗੱਡੀ ਲੈ ਜਾਓ ਮੈਂ।
ਤੇ ਤੁਸੀਂ ਇੱਕ, ਦੋ, ਤਿੰਨ ਮੋਟਰਸਾਈਕਲ ਚੱਕੀ ਚੱਕੀ ਫਿਰ ਦੋ ਮੋਟਰਸਾਈਕਲ। ਇੰਨੀ ਤੇ ਗੱਡੀ ਖਾਣਾ ਤਾਂ।
ਮੈਂ ਤਾਂ ਇਹਨੂੰ ਇੱਥੇ ਪਿੰਡ ਤੇ ਨਿਕਲਿਆ, ਮੈਂ ਗੱਡੀ ਲਿਆਉਂਦਾ।
ਚਾਰ ਬੰਦੇ ਗਏ ਆ, ਦੋ ਹੱਥ ਮੋਟਰਸਾਈਕਲ ਖਾ ਗਿਆ 200 ਦਾ, 100 ਦਾ 100 ਉਹ। ਇੰਨੇ ਗੱਡੀ ਖਾਣਾ ਤਾਂ।
ਤੁਸੀਂ ਚਾਰ ਜਣੇ ਤੇ।
ਉਂਝੋ ਮੰਮੇ ਯਾਰ, ਚੀਪੜ ਬਣਾ ਕਰੀ ਜਾਣਾ ਕਿਆ।
ਨਹੀਂ ਪਤਾ।
700 ਦੇ ਖਾਣਾ ਮੈਂ ਤੇਰੇ ਹੁੰਦੇ ਪੈਸੇ।
ਉਹ ਜਾ ਭੱਜ।
ਆਹ ਦੱਸ, ਚੀਪੜ ਬਣਾ ਕਰੀ ਜਾਂਦਾ ਮੰਮਾ, ਦੇਖ ਲੈ।
ਕੱਢ ਲੈ ਬਾਹਰ, ਸਾਨੂੰ ਹੌਸਲਾ ਜਿਹਾ ਹੋ ਛੋਲੇ ਖਾ ਲਓ, ਹੌਸਲਾ ਜਿਹਾ ਹੋ ਜਾਵੇ।
ਛੋਲੇ ਖਾ ਲਓ ਹੁਣ, ਲਓ ਫੜੋ।
ਮੈਂ ਆ ਗਿਆ।
ਦਿਲ ਦੁਲ ਦੇ ਠੀਕ ਆ ਉਹਦਾ, ਤਵਾ ਠੀਕ ਆ।
ਤੈਨੂੰ ਐਡਾ ਫਰਕ ਨਹੀਂ, ਕੋਈ ਗੱਲ ਨਹੀਂ। ਮਹਾਰਾਜ ਜੀ ਨੇ ਜਿਹੜੇ ਕਿਸਮਤ 'ਚ ਹੋਏ, ਸਾਡੇ ਕੋਈ ਚੱਕਰ ਨਹੀਂ। ਐਡਾ ਪੰਮੇ ਦੇ ਸਾਲੀ ਚੋਈ ਚੱਲਦੀ ਆ ਉਰੇ। ਆਹ ਪੰਗਾ ਉਰੇ ਪਾਣੀ ਆ ਜਾਣਾ ਹੁਣ।
ਪਾਣੀ ਵਿੱਚ ਖੜਾ ਹੀ ਤੇ।
ਖੜਨਾ ਤਾਂ ਹੈਗਾ ਪਿੱਛੇ।
ਪਾਣੀ ਬਹੁਤ ਖੜਾ ਵਿੱਚ।
ਪਿੱਛੇ ਤੇ ਆ ਜਾਣਾ।
ਜੇ ਤੂੰ ਆ ਉੱਥੇ ਨੱਕਾ ਲਾ ਕੇ ਇੱਥੇ
ਹੁੰਦਾ ਭਈਏ ਦੇਖ, ਭਈਆਂ ਤੇ ਪੜਾਈ।
ਹੈਂ? ਕੀ? ਤੇ ਭਈਏ ਦੇਖ।
ਉਲਝੀ ਪਈ ਆ ਇਹ।
ਕੋਈ ਨਹੀਂ, ਵੱਢ।
ਭਈਆਂ ਤੇ ਕਢਵਾ ਦੇ।
ਯਾਰ, ਐਂ ਗਿਰੀ ਵੀ ਆ।
ਭਈਆਂ ਤੇ ਚੜਵਾ ਲਾ।
ਭਈਆਂ ਨੇ ਸਾਰੀ ਝਾੜ ਦੇਣੀ, ਖਰਾਬ ਕਰ ਦੇਣੀ।
ਲੈ।
ਚਾਚਾ ਵੱਢਣੀ ਆ ਉਹਨਾਂ ਨੇ। ਕੋਈ ਨਹੀਂ, ਠੀਕ ਆ, ਚੱਕ ਦੇਣੀ ਮਸ਼ੀਨ ਨੇ।
ਚਲੋ ਫਿਰ।
ਤਾਂ ਨਹੀਂ ਖਰਾਬ ਹੁੰਦੀ, ਐਂ ਕਹਿੰਦੇ ਸੀ।
ਉਹ ਤਾਂ ਹੁਣ ਪਾਣੀ ਚ ਕਰ ਵੀ ਗਿਆ ਸਕਦਾ।
ਤੇ ਆਪਣੀ ਦੇਖਿਆ ਉਧਰ ਮੰਡ ਚ।
ਚੱਲ। ਮੰਡ ਚ। ਮੰਡ ਨੂੰ ਮੈਂ ਤਾਂ ਆਪ ਹੌਲ ਪੈਂਦੇ ਆ, ਜਾ ਕੇ ਆਵਾਂ।
ਆਇਓ ਲੱਗ ਜਾਓ ਫਿਰ।
ਚੱਲ ਮੈਂ ਵੀ ਦੇਖ ਕੇ ਆਵਾਂ ਆਪਣੀ, ਜਾ ਜਾ ਚੱਲੀ ਆ।
ਮੈਂ ਇੱਧਰ ਵੀ ਦੇਖਣੀ ਆ ਜਾ। ਆਹ ਕੱਲ੍ਹ ਜੀਰੀ ਖੜੀ ਸੀ ਭਾਈ, ਆਹ ਵੀ ਵਿਛ ਗਈ ਅੱਜ। ਸਾਰੀ ਵਿਛ ਗਈ, ਸਾਰੀ ਵਿਛ ਗਈ, ਆਹ ਵੀ ਲੈ ਲੈ।
ਆਹ ਲੈ।
ਸਾਰੀ ਵਿਛ ਗਈ। ਹੁਣ ਇਹ ਸਮਝ ਵੀ ਤੂੰ ਬੀਜਾਂ ਦੇ ਫਰਕ ਹੈ ਆਪਣਾ। ਜਿਹੜੇ ਹਾਈ ਹੋਈ
ਯਾਰ ਆਹ ਇੱਕੋ ਖੇਤ ਦਾ ਕਿੰਨਾ ਫਰਕ ਆ, ਆਹ ਖੜੀ ਆ।
ਆਹ ਖੜੀ ਆ ਸੜਕ ਦੇ ਵਿਚਾਲੇ ਦੇ।
ਸੜਕ ਦੇ ਵਿਚਾਲੇ।
ਹੋਰ ਆਹ ਰਾਤ ਹੈ ਅੱਗੇ।
ਇਹ 110 ਹੈ?
ਆਹ ਰਾਤ ਹੈ।
ਆਹ 10 ਖੜੀ ਆ।
ਆਹ ਗਿਰ ਗਈ ਇੱਧਰ।
ਆਹ ਗਿਰ ਗਈ ਹੈ।
ਹਾਈਬ੍ਰਿਡ ਉਹੀ ਲੱਗਦੀ।
ਇਹ ਉਹੀ ਲੱਗਦੀ ਸਾਡੇ ਜਿਹੜਾ ਬੀਜ ਦਾ 628 ਦਾ।
ਮੇਰੀ ਵਾਲਾ ਹੀ ਹੈ ਵੀ 460 ਲੱਗਦੀ ਮੈਨੂੰ ਉਹ ਵੀ। ਆਹ 10 ਆ ਸਾਰੀ ਉਹ।
ਇਹ ਹਾਈ 10 ਆ। ਇਲਾਕਾ ਹੀ ਦੱਸਦਾ ਇਹ।
ਆਹ ਇਲਾਕਾ ਹੀ ਦੱਸਦਾ ਭਾਈ, ਆਹ ਸਾਰੇ ਖੜਾ ਹੈ।
ਸਾਡਾ ਵੀ ਖੜਾ ਉਦੋਂ ਦਿਖਦਾ ਉਹ।
ਹਾਂ।
ਬਚਾਓ ਆ ਬਾਈ, ਬਾਕੀ ਤੁਹਾਨੂੰ ਕੋਲ ਦਿਖਾਉਂਦੇ ਜਾ ਕੇ। ਲਓ ਜੀ, ਪਹੁੰਚ ਗਏ।
ਪਹੁੰਚ ਗਏ ਭਾਈ, ਬਾਜ ਵਾਲੀ ਕੋਠੀ ਵੱਲ।
ਗੁਰਮੁਖ ਇੱਧਰ ਗੱਗੇ ਨਾਲ ਦੀ ਆ। ਇਹਦਾ ਕੱਦ ਘੱਟ ਹੈ ਬਾਈ, 10 ਆ ਇਹ।
ਕੱਦ ਘੱਟ ਆ, ਤਾਂ ਹੀ ਹਿਲਦੀ ਨਹੀਂ ਹੈਗੀ ਇਹ।
ਠੀਕ ਆ ਜੀਰੀ।
ਦਾਣਾ ਇਹਦਾ ਹਰਾ।
ਆ ਵੀ ਦਸੇ ਲੱਗਦੀ ਮੈਨੂੰ ਇੱਧਰ। ਆ ਵੀ ਦਸੇ ਹੈ।
ਆਹ ਏਰੀਆ ਨੂੰ, ਆਹ ਏਰੀਆ ਨਹੀਂ ਹਿੱਲਿਆ ਚ।
ਇਹ ਏਰੀਆ ਹਿੱਲਣੀ, ਰੇਸਲੀ ਜ਼ਮੀਨ ਹੈ ਯਾਰ ਇਹ।
ਹਾਂ, ਕੋਈ ਨਹੀਂ।
ਸਾਰੇ ਦੇਖ ਲੈ, ਕੋਈ ਤੱਗੀ ਨਹੀਂ ਹਿੱਲੀ, ਉਹ ਪਿੱਛੇ ਸਾਰਾ ਏਰੀਆ ਖੜਾ।
ਕੋਈ ਵੀ ਨਹੀਂ ਹਿੱਲੀ, ਆ ਦੇ ਸਾਰਾ ਖੜਾ ਲੈ। ਪੂਰਾ ਪਲਾਂਟ ਹੈ ਨਾ, ਵਧੀਆ ਖੜਾ।
ਹੋਰ ਸਿਰੇ ਥਾਈਂ ਖੜਾ ਹੈ। ਉਹ ਪਰਾਂ ਥਾਈਂ। ਇਹ ਹੈ ਨਾ, ਇੱਥੇ ਸੂਆ ਜਾਂਦਾ ਹੁੰਦਾ ਤਾਂ ਉਹ ਉੱਥੇ ਤੇ ਆਏ। ਇਹ ਸੂਏ ਦਾ ਰੇਸਲੀ ਜ਼ਮੀਨ ਹੈ ਇੱਧਰ ਸਾਰੀ, ਇਹ ਛੋਟੀ ਜ਼ਮੀਨ ਹੈ, ਮੰਨ ਕੇ ਚੱਲੋ ਰੇਸਲੀ ਆਲੂ ਵਾਲੀ, ਉਹ ਫਰਕ ਹੈ ਇਹਦਾ।
ਬਸ ਹੁਣ ਕਾ ਪਕੌੜੀਆਂ ਹੁਣ ਖਾਊਂਗਾ ਸਾਰੀਆਂ।
ਫਿਰ ਖਾ ਲੂੰਗਾ। ਨਾਲੇ ਜਾਂ ਫਿਰ ਮਗੇਜ ਮੈਂ ਹੁਣ ਫਿਰ ਨਹੀਂ ਮੂੰਹ ਖੜਦਾ ਹੈਗਾ, ਹੈ ਕਿ ਨਹੀਂ? ਠੀਕ ਆ, ਆਹ ਥੋੜੀ ਚਲੀ ਉਹ ਥਾਈ ਹੈ ਨਾ, ਝੱਲੀਆਂ ਵਾਲੀ ਤਾਂ ਨਹੀਂ ਹੈਗੀ ਇਹ।
ਨਾ, ਨਾ, ਆਹ ਯਾਰ, ਆਹ ਉਹ ਜਿੱਥੇ ਉਹ ਖੜੇ ਬੂਟੇ ਖੜੇ ਆ।
ਉਹ ਤੱਕ ਥੋੜੀ ਜਿਹੀ ਲੱਗੀ
ਉਹ ਖੜੇ ਬੂਟੇ ਖੜੇ ਆ ਯਾਰ, ਆਹ ਪਲਾਂਟ ਸਾਰੇ ਹੀ ਆ, ਹੋਰ ਕਿਸੇ ਦੀ ਹੈ ਉਹ ਨਹੀਂ ਉਰੇ।
ਆਹੋ, ਥੋੜੀ ਥੋੜੀ ਆ, ਉਹਨਾਂ ਦੀ ਤਾਂ ਪਰਾਂ ਸਬਜ਼ੀ ਭਾਜੀ ਲਾਉਂਦੇ ਉਹ ਤਾਂ।
ਉਹ ਤੱਕ ਦਿਖਦੀ ਜਿੱਥੇ ਆਪਣੀ ਆ ਸਾਰੀ ਉਹ।
ਹਾਂ।
ਉਹਦੇ ਗਾਂਹ ਪਪੂਲਰ ਆ।
ਇਹ ਜਿੱਥੇ ਉਂਗਲੀ ਘੁੰਮਦੀ ਆ।
ਬਸ ਤਾਂ ਸਾਨੂੰ ਜੀਰੀ ਦਿਖਦੀ ਖੜੀ ਆ। ਹਾਂ। ਬਸ ਸਾਰਾ ਪਲਾਂਟ ਆਪਣਾ ਹੀ ਆ ਇਹ।
ਉਹਦੇ ਗਾਹਾਂ ਫਿਰ ਆ ਕੇ ਕੈਂਦੂ ਦੇ ਬੂਟੇ ਬਬੂਲ।
ਠੇਕੇ ਪਰ ਆਪਣਾ ਵੀ ਨਹੀਂ ਹੈਗਾ।
ਆਹੋ, ਠੇਕੇ ਪਰੇ ਆ। ਤਾਂ ਠੇਕੇ ਪਰੇ ਰੱਖ ਤੂੰ।
ਹਾਂ, ਜੀਰੀ ਆਪਣੀ ਪਰ।
ਠੇਕੇ ਪਰ ਵੀ ਬੰਦਾ ਹੌਸਲੇ ਵਾਲਾ ਹੀ ਵਾਹੂਗਾ, ਐ ਆਪ ਤਾਂ ਤੇਰੇ ਡਰ ਲੱਗਦਾ।
ਹੋਰ ਕਿਹੜੇ ਕਿਹੜੇ ਆ? ਹੈਂ? ਆਹ ਠੀਕ ਆ, ਇਹ ਦਾਣਾ ਚ ਹਰਾ ਇਹਦਾ।
ਠੀਕ ਹੈ।
ਉਹ ਜੀਰੀ ਠੀਕ ਹੈ ਇਹ।
ਇਹ ਜੀਰੀ ਆਉਣੀ ਆ ਤੇਰੀ ਤਕਰੀਬਨ।
ਟਾਈਮ ਲੱਗੂਗਾ ਇਹਨੂੰ ਹਲੇ।
ਬਾ ਉਹੀ ਆ, ਮੀਂਹ ਨੇ ਕਰਤਾ, ਨਹੀਂ ਤੇਰੀ ਇਹ 10-10 ਨੂੰ ਆ ਜਾਣੀ ਸੀ।
ਨਾ, ਹੁਣ ਵੀ 10 ਦੇ ਗੇੜ।
10 ਨੂੰ ਆ ਜਾਣੀ ਹੁਣ, ਹੁਣ ਵੀ ਆ ਜਾਣੀ 10 ਨੂੰ।
ਇਹਨੂੰ ਨਹੀਂ ਫਰਕ ਮੀਂਹ ਮੂੰਹ ਦਾ।
ਆਹੋ।
10 ਦੇ ਗੇੜ ਮਾ ਆ ਜਾਣੀ, ਕਿਉਂਕਿ ਕੱਲ ਨੂੰ ਮੀਂਹ ਦੱਸਿਆ ਵਾ ਥੋੜਾ ਜਿਹਾ। ਕੱਲ ਤੇ ਬਾਅਦ ਧੁੱਪਾਂ ਹੀ ਧੁੱਪਾਂ ਫਿਰ।
ਹੁਣ ਨਾ ਪਵੇ ਯਾਰ।
ਕੱਲ ਤੇ ਬਾਅਦ ਧੁੱਪਾਂ।
ਪਾਸ਼ਵਾ ਚੱਲੇ, ਧੁੱਪ ਚੱਲੇ, ਇਹਦਾ ਪਾਣੀ ਲੱਜਣਾ ਨਹੀਂ ਕਿੱਥੇ ਗਿਆ।
ਬਸ।
ਹੈ ਕਿ ਨਹੀਂ?
10 ਨੂੰ ਆਪਣਾ ਢੇੜ ਦੇਣਾ ਕੰਮ।
ਪਾਸ਼ਵਾ ਇਹ ਪਾਣੀ ਬਹੁਤ ਖਿੱਚਦੀ ਆ।
ਬਸ ਪਛਵਾ ਚਲਾ ਬਾਈ।
ਬਸ ਹੁਣ ਸੁੱਖ ਸਾਂਦੇ ਰਹੇ। ਮੀਂਹ ਤੇ ਜਾਂ ਕਿਣੀਆਂ ਪੈਂਦੇ ਜਾਂ ਪਛਵਾ ਮੁੜ ਆਈ ਦੀ। ਜਾਂ ਆਪਾਂ ਮੋਟਰ ਬੈਠੇ ਤੇ ਪਛਵਾ ਆ ਗਈ ਦੀ ਯਾਰ।
ਆਹ ਵਿੱਚ ਗਿਆ।
ਮੈਂ ਤਾਂ ਹੁਣ ਮਾੜਾ ਮੋਟਾ ਬੁੱਲਾ ਵੱਜਣਾ ਹੀ ਆ ਬਾਈ।
ਬੁੱਲਾ ਕਿੱਥੇ ਵੱਜੇ ਜਾ ਕੇ?
ਮਾੜਾ ਮੋਟਾ ਹਵਾ।
ਬਿਮਾਰੀ ਬਮੂਰੀ ਕੋਈ ਨਹੀਂ ਹੈਗੀ, ਉਹ ਹੈ ਠੀਕ ਹੈ ਇਹ।
ਠੀਕ ਆ ਜੀ ਯਾਰ ਇਹ ਵੀ। ਬਾਕੀ ਹੁਣ ਤੁਹਾਡੇ ਪਤਾ ਲੱਗ ਜਾਣਾ ਝਾੜ ਦਾ।
ਇਹਦਾ ਬਾਕੀ ਮੰਡੀ ਆ ਪਤਾ ਲੱਗੂਗਾ।
ਉਹੀ ਕਹਿੰਦਾ ਮੈਂ, ਇਹ ਨੀਵੇਂ ਖੇਤਾਂ ਮੈਂ ਲੋਟ ਇਹੋ ਜਿਹਾ, ਜਿਹੜਾ ਪੰਮੇ ਦਾ ਖੇਤ ਨੀਵਾਂ ਤਾਂ।
ਹਾਂ, ਉੱਥੇ ਵੀ।
ਉਹੋ ਜਿਹੇ ਖੇਤਾਂ ਮੈਂ ਲੋਟ ਆ ਇਹ, ਨੀਵੇਂ ਖੇਤਾਂ 'ਚ।
ਉੱਥੇ ਠੀਕ ਤਾਂ।
ਹਾਂ।
ਕੋਈ ਲੰਬਾ ਟਾਈਮ ਚੱਲਣੀ ਆ, ਇਹਨੂੰ ਮੀਂਹ ਮੂੰਹ ਦਾ ਇੰਨਾ ਫਰਕ ਨਹੀਂ ਪੈਂਦਾ।
ਮੀਂਹ ਦਾ ਨਹੀਂ ਫਰਕ ਹੈਗਾ ਇਹਨੂੰ। ਨਾਲੇ ਟਾਈਮ ਵੀ ਵੱਧ ਟਾਈਮ ਵੀ ਵੱਧ ਲੈਂਦੀ ਆ।
ਰਹਿੰਦੀ ਛੋਟੀ ਆ ਇਹ। ਟਾਈਮ ਵੱਧ ਲੈਂਦੀ ਆ, ਉਹ ਟਾਈਮ ਤੱਕ ਮੀਂਹ ਮੂੰਹ ਸੈੱਟ ਹੋ ਜਾਂਦੇ ਆ।
ਹਾਂ।
ਪਰ ਪਤਾ ਕੁਛ ਨਹੀਂ ਐ, ਵਾਰ ਵੀ ਐ ਹੋਇਆ। ਹੋ ਗਿਆ ਟਾਈਮ ਤਾਂ ਮੀਂਹ ਦਾ।
ਉਹ ਐਂ ਤਾਂ ਗੱਗੇ ਸਾਰੀ ਉਹ ਪਾ ਦੇ ਆਪਣੇ ਗੰਨੇ ਵਾਲੇ ਖੇਤਾਂ ਮੈਂ ਸਾਰੀ ਉਗਰ ਗਈ ਤੀ। ਆਹੋ। ਸਾਰੀ ਉਗਰੀ ਵੀ ਤੀ, ਫੇਰ ਵੀ ਮਹਾਰਾਜ ਨੇ ਬਹੁਤ ਝਾੜ ਦਿੱਤਾ ਉਹਦਾ। ਇਹ ਤਾਂ ਮਹਾਰਾਜ ਦੇ ਹੱਥ ਮਾ ਏ। ਬਾਕੀ ਜਿਹੜੀ ਰੇਹੜੀ ਖੜੀ ਚੀਜ਼
ਉਹ ਐਂ ਤਾਂ ਇੱਕ ਵਾਰ ਪਿਛਲੇ ਤੇ ਪਿਛਲੇ ਸਾਲ ਕਣਕਾਂ ਗਿਰੀ ਤੀਆਂ।
ਕਣਕਾਂ, ਹਾਂ, ਉਹ ਫਿਰ ਝਾੜ
ਜਿਹੜੇ ਹਿਸਾਬ ਨਾਲ ਪਾਣੀ 'ਚ ਪਈ ਤੀਆਂ। ਹੋਰ? ਪਰ ਝਾੜ ਤੇ ਕਿੰਨਾ ਦੇ ਗਈ ਤੀਆਂ। ਇਹ ਪਤਾ ਕੁਛ ਨਹੀਂ ਬਾਈ, ਰੱਬ ਦੇ ਰੰਗ ਆ ਇਹ।
ਇਹ ਤਾਂ ਰੱਬ ਨੂੰ ਜਦ ਦੇਣਾ ਉਹਨੇ
ਹਾਂ।
ਗਿਰੀ ਜਵੇ ਦਾਣੇ।
ਐਨ ਸਿੱਧੀ ਖੜੀ ਫਸਲ ਵੀ ਝਾੜ ਘਟਾ ਆਂਦੀ ਫਿਰ।
ਹਾਂ।
ਜੇ ਦੇਣਾ ਹੋਣਾ ਫਿਰ ਚਾਹੇ ਗਿਰੀ ਵੀ ਉਹ।
ਆਹ ਤਾਂ ਪਾਣੀ ਮਾੜਾ ਮੋਟਾ ਜਿਹਾ, ਕੁਛ ਵੀ ਨਹੀਂ ਹੈਗਾ।
ਕੋਈ ਐਡਾ ਕੋਈ ਚੱਕਰ ਨਹੀਂ।
ਮਾੜਾ ਮੋਟਾ ਹੀ ਆਏ ਤਾਂ ਕੁਛ ਵੀ ਨਹੀਂ ਹੈਗਾ ਪਾਣੀ।
ਬਾਕੀ ਉਹ ਛੋਟੀ ਰੇਤੇ ਜ਼ਮੀਨ 'ਤੇ ਦੇਖਦੇ ਆ ਉਹ।
ਉੱਥੇ ਹੋਣਾ ਹੀ ਨਹੀਂ, ਉਹ ਪਾਣੀ ਹੋਣਾ ਹੀ ਨਹੀਂ।
ਚੱਲ ਦੇਖ ਲੈਂਦੇ ਆ।
ਹਾਂ, ਹੋਊਗਾ ਨਹੀਂ, ਉਹ ਤਾਂ ਰੇਤਾ ਹੈ ਸਾਲਾ। ਉਹ ਦਰਖਤ ਥੱਲੇ ਹਵਾ ਪਈ ਅੱਗੇ।
ਕਾਲਾ ਕਾਲਾ ਕਾਹਦੇ ਹੋਇਆ?
ਕਿਹੜਾ?
ਟਾਮਾ ਟਾਮਾ ਜਾ।
ਕਿਹੜਾ ਆਹ?
ਦਾਣਾ।
ਕਾਲਾ ਕਾਲਾ ਤਾਂ ਉਹ ਹੈ ਜਿਹੜਾ ਹਲਦੀ ਪੈਣ ਲੱਗੀ, ਜਦ ਸਪਰੇਅ ਕਰੀ, ਉੱਥੇ ਬੰਦ ਹੋ ਜਾਂਦੀ ਫਿਰ ਇਹ। ਉੱਥੇ ਜਿਹੜਾ ਦਾਣਾ ਖਰਾਬ ਹੋ ਗਿਆ, ਉੱਥੇ ਸੈੱਟ ਹੋ ਗਈ। ਹੁਣ ਧੋ ਧੂ ਹੋ ਗਈ, ਉਹ ਕਾਲਾ ਦਾਣਾ ਰਹਿ ਗਿਆ ਬਸ। ਉਹ ਹਲਦੀ ਦੀ ਡਲੀ ਗਿਰ ਗਈ। ਨਾ, ਹਾਂ, ਸਾਰੇ ਹੀ ਫਿਰ ਹਾਈਬ੍ਰਿਡ ਖੜੀ ਆ ਸਭ।
ਆਹ ਹਾਈਬ੍ਰਿਡ ਸਾਰੀ।
ਬਸ ਜ਼ਮੀਨ ਦਾ ਫਰਕ ਹੈ ਇਹ।
ਇਹਦਾ ਤਿਆਰ ਆ, ਇਹਦਾ ਬਣਾਉਣ ਵਾਲੀ ਤੀ ਥੋੜੇ ਦਿਨ ਚ।
ਜਕੜ ਰੱਖਦੀ ਆ।
ਉਹ ਗਿਰੀ ਮਾੜੀ ਜੀ।
ਉਹ ਤਾਂ ਦਰਖਤ ਥੱਲੇ ਤਾਂ ਗਿਰਨੀ ਗਿਰਨੀ ਆ।
ਦਰਖਤ ਸੌਰੇ ਕਰਕੇ ਆ।
ਸੌਰੇ ਥੱਲੇ ਗਿਰਨੀ ਗਿਰਨੀ ਆ।
ਇਹ ਤਾਂ ਉਹ ਵੀ ਗਿਰਨੀ ਉਹਦੀ।
ਹਾਂ, ਸੌਰੇ ਥੱਲੇ ਤਾਂ ਆਪਾਂ ਗਿਰੇ ਜਾਂਦੀ ਆ।
ਉਹ ਮਾੜਾ ਜਿਹਾ ਫਰਕ ਆ।
ਹਾਂ।
ਇਹ ਤਾਂ ਉਹ ਵੀ ਗਿਰ ਜਾਂਦੀ।
ਇਹਦਾ 4 ਦਿਨ ਸਹੀ ਵੱਢ ਕੇ ਨਾ ਰੁੱਗ ਰੱਖ ਦੇਵੇ, ਫਿਰ ਉੱਪਰ ਖਿੰਡਾ ਦੇਵੇ ਬਸ। ਇੱਥੇ ਕਿਹੜਾ ਮਸ਼ੀਨ ਬਣਨੀ ਥੱਲੇ, ਤਾਰਾਂ ਤੂਰਾਂ ਜੀ ਐ। ਪਹਿਲਾਂ ਹੀ ਵੱਢ ਕੇ ਰੁੱਗ ਰੱਖ ਲਵੇ।
ਆਹੋ।
ਜਾਂ ਜਦੋਂ ਮਸ਼ੀਨ ਆਉਣੀ ਉੱਪਰ ਖਿੰਡਾ ਦੇ ਬਸ ਚੱਕ ਕੇ।
ਪੱਕਣ ਤਾਂ ਦੇ ਹਲੇ ਇਹਨੂੰ।
ਹੈਂ?
ਆਹ ਦੇਖ, ਆਹ ਰੇਤਾ ਦੇਖ, ਹੈਗਾ ਪਾਣੀ ਮਾੜਾ ਮੋਟਾ ਪਾਣੀ।
ਮਾੜਾ ਮੋਟਾ ਹੀ ਹੈ, ਇੰਨਾ ਨਹੀਂ ਹੈਗਾ। ਉੱਥੇ ਜ਼ਿਆਦਾ ਪੰਮੇ ਦੇ, ਹੈਨਾ?
ਦੇਖ ਲੈ ਤੂੰ, ਬਰਾਬਰ ਖੜੀ ਜੀਰੀ। 2-3 ਦਿਨ ਦਾ ਫਰਕ ਹੈ ਇਹਨਾਂ ਦਾ।
ਹਾਂ।
ਇਹ ਵੀ ਬਰਾਬਰ ਖੜੀ ਆ, ਇਹ ਜ਼ਮੀਨ ਥੋੜੀ ਜਿਹੀ ਉਹ ਆ, ਰੇਤਲੀ ਜੀ ਆ, ਆਹ ਜਮਾਂ ਹੀ ਰੇਤਾ ਇਹਦਾ।
ਆ ਤਾਂ ਇੱਧਰ ਵੀ ਪਾਣੀ ਖੜਾ, ਖਬਰੇ ਪਾਣੀ ਵੀ ਲਾਇਆ ਵਾ ਹੋਣਾ, ਇਹ ਵੀ ਨਹੀਂ ਪਤਾ। ਤੇਰੇ ਬਾਪੂ ਨੇ ਲਾਇਆ ਤਾਂ ਨਹੀਂ ਪਾਣੀ?
ਨਹੀਂ, ਪਾਣੀ ਨਹੀਂ।
ਇਹ ਤਾਂ ਲੱਗਦਾ ਮੈਨੂੰ ਪਾਣੀ ਲਾਇਆ ਵਾ, ਨਹੀਂ ਇਹਦੇ ਮੈਂ ਤਾਂ ਖੜਨਾ ਨਹੀਂ ਤੇ ਚਾਹੀਦਾ ਪਾਣੀ। ਇੱਧਰ ਪਾਣੀ ਲਾਇਆ ਵਾ ਹੋਣਾ ਇਹਨੇ।
ਇਹ ਵੀ ਦੇਖੀ ਤੂੰ, ਸੁੱਕੇ ਨਾਲ ਕੱਲ੍ਹ ਤੱਕ ਖੜਨਾ ਕਿਤੇ ਪਾਣੀ ਉਰੇ। ਇਹ ਤਾਂ ਹੁਣ ਤਾਜ਼ਾ ਮੀਂਹ ਪਿਆ ਵਾ।
ਪਾਣੀ ਨਹੀਂ ਰਹਿਣਾ ਹੈਗਾ, ਕੱਲ੍ਹ ਨੂੰ ਪਾਣੀ ਖਤਮ ਆ ਸਾਰਾ ਹੀ ਇਹ। ਬਸ ਊਂ ਸੁੱਖ ਸਾਂਦ ਰਹੇ ਉੱਪਰ ਤੇ ਬਸ, ਹੋਰ ਕੁਛ ਨਹੀਂ ਹੈਗਾ। ਜੇ ਹੁਣ ਮੰਨ ਕੇ ਚੱਲ ਤੂੰ ਹਵਾ ਇੱਕ ਨਾ ਸਾਫ਼ ਮੌਸਮ ਆ, ਹਵਾ ਆਵੇ ਫਿਰ ਜੀਰੀ ਨਹੀਂ ਗਿਰਦੀ। ਜਾਂ ਹੁਣ ਉੱਪਰ ਪਾਣੀ ਟਿਕ ਗਿਆ ਬੱਲ ਪਰ, ਕਿੰਨਾ ਪਾਣੀ ਟਿਕਦਾ, ਉਹ ਥੋੜਾ ਵਜਨ ਆਪ ਦੱਬ ਲੈ ਜਾਂਦਾ ਫਿਰ, ਫੇਰ ਨਹੀਂ ਖੜਦੀ ਹੈਗੀ ਇਹ। ਹਾਂ, ਚਰੀਆਂ ਵੀ ਸੁੱਟਤੀਆਂ ਹੋਣੀਆਂ, ਉਹ ਟੇਢੀ ਹੋ ਗਈ ਚਰੀ ਪਰਾਂ।
ਤੇ ਇਹ ਗਿਰਨੀ ਆ ਚਰੀ ਫਿਰ, ਤੂੰ ਤਾਂ ਹਾਈਟ ਜ਼ਿਆਦਾ ਹੁੰਦੀ ਆ।
ਗੰਨਾ ਦੇਖ ਕੇ ਆਈਏ ਗਾਹਾਂ।
ਚੱਲ ਮਾਰਦੇ ਗੇੜਾ ਤੇਰੇ ਗੰਨੇ ਚ ਵੀ।
ਆ ਜਾ।
ਉਹਦਾ ਕਿਆ ਵਿਕਣਾ ਵੈਸੇ?
ਹੈਂ?
ਉਹਦਾ ਕਿਆ ਵਿਕਣਾ? ਐਨੇ ਕੁ ਮਹੀਨੇ ਉਹਦਾ ਕਿਆ ਵਿਕਣਾ ਗੰਨੇ ਦਾ?
ਗੰਨਾ ਉਹ
ਗੰਨੇ ਨੂੰ ਮਾਰਦੀ ਹਵਾ ਹੀ।
ਹਵਾ ਹੀ ਮਾਰਦੀ ਹੈ।
ਹੋਰ ਕੋਈ ਨਹੀਂ ਹੁੰਦਾ ਗੰਨੇ ਨੂੰ।
ਹਾਂ। ਕੱਲ੍ਹ ਕਹਿੰਦੇ ਗੰਨੇ 'ਚ ਦੇਖ ਕੇ ਆਈਏ। ਜੱਗਾ ਕਹਿੰਦਾ ਮੇਰੇ ਚ ਧਾਨਾਂ ਕੋਲ ਨੂੰ ਸੂਰ ਦੀਆਂ ਪੈੜਾਂ ਹੈ। ਅਸੀਂ ਸ਼ਾਮ ਨੂੰ ਆ ਗਏ ਭਾਈ ਦੇਖਣ ਗੰਨੇ 'ਚ। ਹੈਗੀ ਸਾਲੀ ਬੈਣ ਵਿੱਚ। ਪੰਮਾ ਦਾ ਹਸਬੀਰ ਇੱਕ ਦੂਏ 'ਤੇ ਗਿਰੇ ਸਾਲੇ। ਦੇਖ, ਮੈਂ ਤੁਸੀਂ ਮਾਰਨਾ ਸ਼ੇਰ ਸਾਲਿਓ। ਬੈਣ ਤੇ ਹੀ ਡਰ ਗਏ, ਕਹਿੰਦੇ ਆ ਗਿਆ। ਤੇ ਬੇੜਾ ਹਿੱਲਿਆ। ਮੈਂ ਥੋੜਾ ਬੈਣ ਹੈ।
ਬੈਂਡਾਂ ਤਾਂ ਬਹੁਤ ਫਿਰਦੀਆਂ ਉਰੇ।
ਹਾਂ।
ਸੂਰ ਨਹੀਂ ਦਿਖਿਆ ਪਰ।
ਸੂਰ ਨਹੀਂ ਹੈਗੇ। ਪੈੜ ਅਸੀਂ ਸਾਰਾ ਗੰਨਾ ਫੋਲ ਲਿਆ, ਚਾਰੇ ਕਿੱਲੇ ਹੈ। ਇੱਕ ਵੀ ਪੈੜ ਨਹੀਂ ਦਿਖੀ।
ਤੁਹਾਡਾ ਹਥਿਆਰ ਹੀ ਬਹੁਤ ਤਕੜਾ ਤਾ।
ਹੈਂ?
ਤੁਸੀਂ ਹਥਿਆਰ ਲੈ ਕੇ ਤੇ ਉਹੀ ਬਹੁਤ ਤਕੜਾ ਤਾ।
ਉਹ ਹਥਿਆਰ ਨਾ
ਜੇ ਸੂਰ ਆ ਜਾਂਦਾ ਨਾ, ਤੁਹਾਡਾ ਵਿੱਚੇ ਹਥਿਆਰ, ਵਿੱਚੇ ਤੁਸੀਂ।
ਸੂਆ ਚਾਹੀਦਾ।
ਵਿੱਚੇ ਤੁਸੀਂ, ਵਿੱਚੇ ਹਥਿਆਰ, ਤੁਹਾਡਾ ਸਾਰੇ ਦੇ ਦਿੰਦੇ ਉਹਨੇ।
ਸੂਆ ਚਾਹੀਦਾ।
ਕਹਿੰਦਾ ਹੈ ਉਹ ਬੈਂਡ ਦੀ।
ਸੂਆ ਪਿਆ ਤਾਂ ਦੂਈ ਮੋਟਰ ਪਰ।
ਉਹਨੂੰ ਕਿਤੇ ਫਰਕ ਆ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਕੇ ਮਾਰ ਲੈਂਦਾ ਉਹਦੇ।
ਹੋਰ ਕਿਆ?
ਉਹਨੂੰ ਕੋਈ ਫਰਕ ਨਹੀਂ ਦਾ ਪੈਣਾ।
ਲਿਆ ਕੇ ਰੱਖੂਗੇ, ਸੂਆ ਚਾਹੀਦਾ ਬਾਈ।
ਸੂਆ ਇਹ ਤਿੱਖਾ ਸੂਆ।
ਦਾ ਫਰਕ ਬਹੁਤ ਹੈ। ਹਾਂ, ਸੂਏ ਤੇ ਡਰਦਾ ਜਾਨਵਰ।
ਫੇਰ ਡਰਦਾ ਉਹ ਤੇ।
ਹਾਂ, ਜੇ ਸਾਲਾ ਪੈ ਵੀ ਗਿਆ, ਸਿੱਧਾ ਹੀ ਕੱਟਦੇ ਸਾਲੇ ਤੇ।
ਮਾੜੀ ਜੀ ਖੋਦ ਲੱਗੀ ਵੀ।
ਹਾਂ, ਚੰਗਾ ਮਰਾ ਹੁੰਦਾ ਹੈ ਕਿ ਨਹੀਂ? ਹਾਂ।
ਆ ਭਿੰਡੀ।
ਭਿੰਡੀ ਹੈ। ਦੇਖ ਲੈ, ਭਿੰਡੀ ਫੂਲਾਂ ਨਾਲ ਖੜੀ ਪੂਰੀ। ਹੁਣ ਤਾਂ ਇਹ ਸਬਜ਼ੀ ਸੋਹਣਾ ਹੈ। ਇਹ ਸਾਲੀ ਭਿੰਡੀ ਵੀ ਕਰਕੇ ਦੇਖ ਹੁਣ, ਆਹ ਚੜ੍ਹ ਗਈ, ਦੇਖ ਭਿੰਡੀ ਵਿੱਚ ਬਿਆਰ ਬਣ ਗਏ।
ਬਿਆਰ ਬਣ ਗਿਆ।
ਇਹਦਾ ਗਾਹਕ ਹੈਗਾ ਇੰਨੀ ਕੁ ਦਾ ਹੀ।
ਹਾਂ, ਜਿੰਨੀ ਰੈਲੀ ਜੀ ਹੁੰਦੀ ਹੈ ਨਾ ਇਹ।
ਹੈਂ?
ਜਿੰਨੀ ਕਿਆ ਹੁੰਦੀ, ਰੈਲੀ ਜੀ ਕਹਿੰਦੇ ਹੁੰਦੇ ਉਹਨੂੰ।
ਜਿੰਨੀ ਨਰਮ ਆ।
ਹਾਂ, ਬਾ ਉਹ ਉਨਾ ਗਾਹਕ ਆ ਇਹਦਾ।
ਹਾਂ, ਹੁਣ ਦੇਖ ਉਹ ਪੱਕੀ, ਉਹ ਪੱਕ ਗਈ ਸਮਝ ਲੈ।
ਉਹਦਾ ਕੋਈ ਗਾਹਕ ਨਹੀਂ।
ਉਹਦਾ ਗਾਹਕ ਫਿਰ ਉੱਥੇ ਬੜੇ ਮੰਡੀ ਮਾ ਆਏਂ ਕੱਢ ਕੱਢ ਕੇ ਢੇਰੀਆਂ ਲਾਈ ਜਾਂਦੇ ਦੂਈ ਸਾਈਡ ਨੂੰ ਲੈਣੇ ਵਾਲਾ। ਕਹਿੰਦਾ ਪੱਕੀ ਤਾਂ ਹੈਗੀ ਆ, ਪੱਕੀ ਉਹ ਦੱਸੀ ਜਾਂਦੇ ਉਹਨੂੰ ਫਿਰ। ਨਹੀਂ, ਇੰਨੀ ਕੁ ਭਿੰਡੀ ਦਾ ਗਾਹਕ ਬਹੁਤ ਹੈ।
ਬਹੁਤ।
ਔਰ ਬਣਦੀ ਵਧੀਆ ਫਿਰ ਇਹ।
ਬਣਦੀ ਵਧੀਆ।
ਹਾਂ।
ਆਪਾਂ ਦੇਖੀ ਝੱਟ ਲਾ ਕੇ ਪਿੱਛੇ।
ਹੋਰ।
ਜੇ ਇੱਕ ਵੀ ਰਹਿ ਗਈ ਭਿੰਡੀ ਤੋੜਨੇ ਤੇ।
ਥੋੜੀ ਬਿਮਾਰੀ ਬਮੂਰੀ, ਮੱਛਰ ਮੁੱਛਰ ਕੁਛ ਨਹੀਂ, ਠੀਕ।
ਕੋਈ ਨਹੀਂ ਹੈ, ਖੜੀ ਠੀਕ ਹੈ।
ਐਨ ਵਧੀਆ ਖੜੀ ਹੈ, ਠੀਕ ਖੜੀ ਹੈ।
ਚਲੋ ਹੁਣ ਬਾਈ ਅਸੀਂ ਹੁਣ ਸਾਨੂੰ ਵਿੱਚ ਪੈਣਾ ਥੋੜਾ ਜਿਹਾ ਜੰਗਲ। ਜੰਗਲ ਨੂੰ ਬਾਹ ਕਰੀਏ ਮਾੜਾ ਜਿਹਾ।
ਕਹਿੰਦੇ ਸਿੱਕੋ ਵਾਲੇ ਜੰਗਲ ਪੈਣੇ ਹੁਣ। ਸਿੱਕੋ ਵਾਲੇ।
ਜੰਗਲ ਵਾਲੀ ਕੰਮ ਆ ਲੈ। ਇੱਥੇ ਉਦਾਂ ਤੂੰ ਵੀਡੀਓ ਸ਼ੂਟ ਕਰਨ ਗਿਆ ਤਾ, ਘੋੜਾ ਲੈ ਕੇ, ਉੱਥੇ ਦੇਖ ਲਾ।
ਹਾਂ, ਉਹ ਵੀ ਜੰਗਲ ਜੰਗਲ ਹੀ ਸਾਰੇ, ਸਾਰੇ ਜੰਗਲ ਹੈ।
ਕਿਆ ਤਾਂ ਜੰਗਲ ਹੀ ਆ ਉਹ। ਨਦੀ, ਪਾਣੀ ਤਾਂ ਮਾੜਾ ਮਾੜਾ ਚੱਲਦਾ ਨਦੀ 'ਚ।
ਮਾੜਾ ਮਾੜਾ ਪਾਣੀ।
ਬਾਕੀ ਤਾਂ ਦਰਖਤ ਖੜੇ ਆ ਉੱਥੇ।
ਦਰਖਤ, ਝੁੰਡ, ਕਾਹੀਂ, ਸਭ ਕੁਛ ਉੱਥੇ। ਦਰਖਤ ਵੀ ਬਹੁਤ ਹੈ ਨਦੀ 'ਚ ਬਈ, ਹੈਨਾ?
ਵਾਧੂ।
ਵਾਧੂ ਦਰਖਤ ਹੈ। ਡੇਕਾਂ ਡੂਕਾਂ ਬਹੁਤ ਹੈ।
ਉੱਥੇ ਦਰਖਤ ਵੀ ਦੂਏ ਨਾਲੇ।
ਹਾਂ।
ਪੂਲਰ ਥੋੜੀ ਉੱਥੇ ਕੋਈ।
ਹੋਰ।
ਡੇਕਾਂ ਹੀ ਬਹੁਤ ਆ ਪਹਿਲਾਂ ਤਾਂ। ਡੇਕਾਂ ਹੀ ਤਾਂ ਪਾਉਂਦੀਆਂ।
ਬਹੁਤ ਦਰਖਤ ਹੈ।
ਚਲੋ ਬਾਈ, ਹੁਣ ਤੁਹਾਨੂੰ ਗਾਹਾਂ ਹੀ ਦਿਖਾਉਂਦੇ ਜਾ ਕੇ, ਹੁਣ ਜੰਗਲ ਪਾਰ ਕਰ ਲਈਏ।
ਦਿਖਾਉਂਦੇ ਗਾਹਾਂ ਜਾ ਕੇ। ਪਹੁੰਚ ਗਏ ਜੀ ਭਾਈ।
ਜੰਗਲ ਕਰ ਲਿਆ ਪਾਰ ਬਾਈ।
ਪਾਰ ਲਿਆ ਜੰਗਲ ਪਾਰ।
ਆਹ ਤਾਂ ਜੰਗਲ ਉਹ।
ਹਾਂ।
ਹੁਣ ਤਾਂ ਸਫਾਈ ਲੱਗਦੀ ਆ। ਉਜਾੜ ਬਈਆ ਬਣੇ ਹੈ ਉਰੇ।
ਲਿਆਉਂਗੇ ਕਿਤੇ ਹੁਣ, ਮਾੜਾ ਜਿਹਾ ਸਾਫ਼ ਜਿਹਾ ਹੋ ਜਾਊਗਾ, ਫਿਰ ਸਪਰੇਅ ਦੇ ਪੰਪ ਲਿਆਉਂਗੇ ਚੱਕ ਕੇ। ਫਿਰ ਆਹ ਰਸਤਾ ਚਾਲੂ ਕਰਨਾ ਭਈ, ਚਾਹ ਚੂਹ ਲੈ ਕੇ ਵੀ ਆਉਣਾ ਰਹਿਣਾ, ਜਾਂਦਾ ਆਉਂਦਾ ਬੰਦਾ ਰਹਿੰਦਾ, ਫਿਰ ਰਸਤਾ ਸਾਫ਼ ਰਹਿੰਦਾ। ਉਹ ਰਸਤਾ ਅਸੀਂ ਸਪਰੇਅ ਮਾਰ ਕੇ
ਖੈਰ ਖੜੀ, ਖੈਰ ਆ ਕਿ ਖੈਰ ਆ ਇਹ?
ਟਾਹਲੀ ਹੈ ਨਾ।
ਟਾਹਲੀ।
ਹਾਂ, ਇਹ ਟਾਹਲੀ ਹੈ।
ਮੈਂ ਆਪਣੇ ਆਪ ਹੋਈ ਵੀ ਆ ਨਾ ਇਹ।
ਆਹ ਵੱਜੀ ਆ ਬਸ 4 ਮਿੰਟ ਨੂੰ ਬਸ, ਬਾਕੀ ਠੀਕ ਆ। ਇੱਥੇ ਜਿਹੇ ਨੂੰ ਵੱਜ ਗਈ ਆਹ।
ਉਹ ਇਹ ਤਾਂ ਕਿਆ, ਇੰਨਾ ਤਾਂ ਉਹ ਵੀ ਗਿਰਨਾ ਹੀ ਇੰਨਾ ਕੁ ਤਾਂ।
ਗੰਨੇ ਦਾ ਕੁਛ ਨਹੀਂ ਵਿਗੜਦਾ ਯਾਰ।
ਇਹ ਤਾਂ ਸਹਾਰਨ ਯੋਗ ਆ ਸਾਡੇ।
ਹੈਂ?
ਇਹ ਤਾਂ ਸਹਾਰਨ ਯੋਗ ਇੰਨਾ ਕੁ ਤਾਂ।
ਹਾਂ।
ਸਹਾਰ ਤਾਂ ਅਸੀਂ ਗਿਰਿਆ ਹੋਇਆ ਲੈ ਲੈਂਦੇ ਕਿ।
ਹਾਂ, ਬਾਕੀ ਠੀਕ ਆ ਖੜਾ ਸਾਰਾ ਹੀ। ਸਾਰਾ ਹੀ ਖੜਾ।
ਪਾਣੀ ਦੇਖ ਲੈ ਕਿਹੜਾ ਥਾਂ ਖੜਾ ਗੰਨੇ 'ਚ।
ਹਾਂ।
ਇਹਨੂੰ ਕੋਈ ਫਰਕ ਨਹੀਂ ਹੈਗਾ।
ਮੀਂਹ ਬਹੁਤ ਪੈ ਲਿਆ ਫਿਰ ਐ ਹਿਸਾਬ ਨਾਲ ਤਾਂ ਯਾਰ, ਜਿਹੜਾ ਪਾਣੀ ਨਾ ਭਰਿਆ ਖੜਾ ਇਹ।
ਹਾਂ, ਇਹ ਰੇਤਲਾ ਜ਼ਮੀਨ, ਰੇਤਲੀ ਜ਼ਮੀਨ ਆ ਆਹ।
ਪਰ ਇੱਕ ਪੰਗਾ ਹੋਰ ਵੀ ਆ।
ਹੂੰ।
ਹੋਰ ਤੈਨੂੰ ਦੱਸ ਦਿੰਦਾ ਵੀ ਪਾਣੀ ਕਾਹਤੇ ਆਇਆ ਇਹਦੇ ਮਾ। ਆਹ ਨੱਕੇ ਖੁੱਲੇ ਤੇ ਆਏ, ਉਹ ਪਾਣੀ ਸਾਰਾ ਇਹਦੇ ਮਾ ਆ ਗਿਆ।
ਆਖਰੀ ਖੇਤ 'ਚ ਆ ਗਿਆ ਫਿਰ ਉਹ।
ਇਹ ਖੇਤ ਮਾ ਆ ਗਿਆ ਥੱਲੇ ਮਾ, ਉਹ ਮਾ ਘੱਟ ਹੋਣਾ ਪਾਣੀ ਪਰਲੇ ਮਾ ਹੁਣ। ਹੈਂ? ਨਹੀਂ ਠੀਕ ਆ, ਆਹੀ ਗਿਰੇ ਚਾਰ ਮੇੜੇ, ਹੋਰ ਤਾਂ ਠੀਕ ਆ ਕਰਨਾ। ਠੀਕ ਆ। ਮਾੜਾ ਮੋਟਾ ਤਾਂ ਹਿੱਲੀ ਜੁਲੀ ਹੋਣੀ ਓ ਹੈ ਬਾਈ, ਗੰਨਾ ਵਧਿਆ ਬਹੁਤ ਹੈ। ਫੇਰ ਵੀ ਠੀਕ ਹੈ, ਖੜਾ ਵਧੀਆ ਖੜਾ ਹੈ। ਹੈ ਕਿ ਨਹੀਂ?
ਬੇਲ ਬਹੁਤ ਹੋਈ ਵਿੱਚ ਉਰੇ।
ਇੱਥੇ ਬੇਲ ਹੋਣੀ ਆ, ਕੋਈ ਵਾਹੁੰਦਾ ਤਾਂ ਹੈ ਨਹੀਂ ਇੱਥੇ ਆ। ਆਹ ਇੱਕ ਨੇ ਵਢਾ ਦੇਣੇ ਫੇਰ ਦੇਖ ਲੈ ਕਿ 100-100 ਜੰਮਿਆ ਹੋਵੇ ਇੱਕ ਇੱਕ ਬੂਟੇ ਪਰ। ਆਹ ਇੱਕ ਨੇ ਪਟਾ ਦੇਣੇ ਬਸ, ਵਾਹੁੰਦਾ ਨਹੀਂ ਨਾ ਕੋਈ ਵੀ। ਇੱਕ ਨੇ ਫੇਰ ਵਢਾ ਦੇਣੇ, ਇਹ ਇੰਨੇ ਹੀ ਫੇਰ ਜੰਮੇ ਹੋਣੇ।
ਜ਼ਮੀਨ ਹੈਗੀ ਦੀ ਅੱਜ?
ਹੈਂ?
ਇਹ ਸਰਕਾਰੀ?
ਇਹ ਤਾਂ ਬਹੁਤ ਘਰਾਂ ਦੀ ਆ ਯਾਰ।
ਸਾਂਝੀ ਆ?
ਸਾਂਝੀ ਆ। ਇਹ ਨਾ ਬਕਾਏ ਵੰਡੇ ਵੇ ਝੱਲੀਆਂ ਦੇ ਪਕਾਏ ਹੁੰਦੇ ਤੇ ਇਹਨਾਂ ਨੇ ਵੰਡ ਲਏ ਜਿੰਨੀਆਂ ਖੱਤੀਆਂ ਖੱਤੀਆਂ ਹੀ ਥੋੜ੍ਹੀ ਥੋੜ੍ਹੀਆਂ ਬਸ। ਥੋੜ੍ਹੀ ਥੋੜ੍ਹੀ ਜਗ੍ਹਾ ਜਿੰਨੀ ਜਿੰਨੀ ਆਈ ਅਗਲੇ ਨੂੰ। ਉਹੀ ਆ ਹੁਣ ਬਾਹਰ ਨਾ ਤਾਂ ਵਾਹੁਣੇ ਜੋਗੀ ਆ ਇਹ, ਨਾ ਵਾਸਤਾ। ਹੁਣ ਦੇਖ ਲੈ ਤੂੰ, ਆਹ ਜੰਗਲੇ ਬਣਿਆ ਪਿਆ।
ਜੰਗਲ ਆ ਤਾਂ ਸਾਰਾ।
ਹੋਰ ਤਾਂ ਹੀ ਉਰੇ ਬੈਣਾਂ ਟਿਕਦੀਆਂ।
ਹਾਂ, ਉਰੇ ਬੈਠੇ ਰਹਿੰਦੀਆਂ, ਨਾ ਕੋਈ ਛੇੜਦਾ ਫਿਰ।
ਨਾ, ਉਰੇ ਬੰਦਾ ਹੀ ਨਹੀਂ ਆਉਂਦਾ ਕੋਈ ਇੱਧਰ ਨੂੰ ਯਾਰ। ਕੋਈ ਰਸਤਾ ਹੀ ਨਹੀਂ ਹੈਗਾ ਇੱਧਰ ਨੂੰ, ਹੁਣ ਖਤਮ ਹੈ ਕੰਮ ਉਰੇ, ਹੈ ਕਿ ਨਹੀਂ? ਚੱਲ ਠੀਕ ਆ, ਬੱਚੇ ਤੇ ਆ ਬਾਈ।
ਚਲੋ ਠੀਕ ਹੈ ਬਾਈ।
ਹੋਰ ਕਿਆ।
ਬਾਕੀ ਹੈ ਵੀ ਹੈ ਨੁਕਸਾਨ, ਹੈ ਵੀ ਨਹੀਂ ਹੈਗਾ।
ਚੱਲ ਮਾੜਾ ਮੋਟਾ ਤਾਂ ਹੁਣ ਹੈਗਾ।
ਹਾਂ, ਮਾੜਾ ਮੋਟਾ ਹੀ ਆ।
ਜ਼ਿਆਦਾ ਬਾਈ ਹੁਣ।
ਪਰ ਆ ਵੀ ਹੁਣ ਵੀ ਜੇ ਰੁਕ ਜਵੇ ਤਾਂ ਵਧੀਆ।
ਹਾਂ, ਹੁਣ ਵੀ ਹਟ ਜਾਵੇ ਨਾ ਵਧੀਆ ਹੈ। ਹੋਰ ਕਿਆ।